ਸਤਿ ਸ਼੍ਰੀ ਅਕਾਲ ਜੀ, Channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਟਰੰਪ ਦੇ ਵਪਾਰਕ ਸੌਦਿਆਂ ਵਾਲੀ ਆਖਰੀ ਮਿਤੀ ਤੋਂ ਕੈਨੇਡਾ ਨਹੀਂ ਹੋਇਆ ਪ੍ਰਭਾਵਿਤ, ਸੌਦੇ ਕਰਨ ਦੇ ਲਈ ਨੱਬੇ ਦਿਨਾਂ ਦੀ ਸਮਾਂ ਸੀਮਾ ਨਿਰਧਾਰਤ। ਪ੍ਰੀਮੀਅਰ ਡੈਨੀਅਲ ਸਮਿਥ ਅਤੇ ਡਗ ਫੋਰਡ ਨਵੇਂ ਊਰਜਾ ਕੋਰੀਡੋਰ ਸਮਝੌਤੇ ਦੇ ਲਈ ਹੋਏ ਸਹਿਮਤ। ਕੈਲਗਰੀ ਦੇ ਵਿੱਚ ਦੋਵਾਂ ਪ੍ਰੀਮੀਅਰਾਂ ਨੇ ਕੀਤੀ ਮੁਲਾਕਾਤ। ਕਲੋਨਾ ਦੇ ਹਵਾਈ ਅੱਡੇ ਦੇ ਪੂਰਬ ਵੱਲ ਜੰਗਲੀ ਅੱਗ ਕਾਰਨ ਉਡਾਨਾਂ ਬੰਦ, ਸੌ ਤੋਂ ਵੱਧ ਹੋਰ ਜਾਇਦਾਦਾਂ ਨੂੰ ਖਾਲੀ ਕਰਵਾਉਣ ਦੀ ਚੇਤਾਵਨੀ ਜਾਰੀ। ਜਿੱਥੇ ਖਬਰਾਂ ਵਿਸਥਾਰ ਦੇ ਨਾਲ, ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦਾ ਕਹਿਣਾ ਹੈ ਕਿ ਉਹ ਅੱਜ ਦੁਨੀਆ ਭਰ ਦੇ ਦੇਸ਼ਾਂ ਨੂੰ ਵਪਾਰਕ ਸੌਦਿਆਂ ਦੀ ਮੰਗ ਕਰਦੇ ਹੋਏ ਪੱਤਰ ਭੇਜਣਗੇ, ਪਰ ਬੁੱਧਵਾਰ ਦੀ ਟੈਰਿਫ ਡੈਡਲਾਈਨ ਤੋਂ ਕੈਨੇਡਾ ਪ੍ਰਭਾਵਿਤ ਨਹੀਂ ਹੋ ਰਿਹਾ ਹੈ। ਐਤਵਾਰ ਨੂੰ ਟਰੰਪ ਨੇ ਕਿਹਾ ਹੈ ਕਿ ਉਹ ਰਾਸ਼ਟਰਪਤੀ ਦੇ ਲਿਬਰੇਸ਼ਨ ਡੇ ਜਿਹੜੇ ਨੇ ਉਹਨਾਂ ਫਰਜ਼ਾਂ ਤੋਂ ਪ੍ਰਭਾਵਿਤ ਪੰਦਰਾਂ ਦੇਸ਼ਾਂ ਨੂੰ ਜਿਹੜਾ ਉਹ ਪੱਤਰ ਵਿਹਾਰ ਭੇਜ ਰਹੇ ਨੇ। ਉਹਨਾਂ ਨੂੰ ਇਹ ਦੱਸ ਰਹੇ ਨੇ ਕਿ ਜੇਕਰ ਕੋਈ ਵਪਾਰਕ ਸਮਝੌਤਾ ਨਹੀਂ ਹੁੰਦਾ ਤਾਂ ਉਹ ਫਿਰ ਟੈਰਿਫ ਦਰ ਲਾਗੂ ਕਰਨਗੇ। ਟਰੰਪ ਪ੍ਰਸ਼ਾਸਨ ਦੇ ਮੈਂਬਰਾਂ ਨੇ ਜਿਹੜਾ ਉਹ ਕਿਹਾ ਹੈ ਕਿ ਇਸ ਵੇਲੇ ਇਹ ਟੈਰਿਫ ਅਗਸਤ ਦੇ ਵਿੱਚ ਲਾਗੂ ਹੋਣਗੇ। ਟਰੰਪ ਅਪ੍ਰੈਲ ਦੇ ਵਿੱਚ ਆਪਣੀ ਵਪਾਰ ਜੰਗ ਨੂੰ ਦੁਨੀਆ ਦੇ ਵਿੱਚ ਲੈ ਗਏ, ਪਰ ਕੁਝ ਘੰਟਿਆਂ ਬਾਅਦ ਹੀ ਸਭ ਤੋਂ ਵਿਨਾਸ਼ਕਾਰੀ ਡਿਊਟੀਆਂ ਜਿਹੜੀਆਂ ਨੇ ਉਹ ਵਾਪਸ ਲੈ ਲਈਆਂ। ਸੌਦੇ ਕਰਨ ਦੇ ਲਈ ਨੱਬੇ ਦਿਨਾਂ ਦੀ ਸਮਾਂ ਸੀਮਾ ਜਿਹੜੀ ਹੈ ਉਹਨੂੰ ਨਿਰਧਾਰਤ ਕੀਤੀ ਹੈ। ਉਦੋਂ ਤੋਂ ਟਰੰਪ ਪ੍ਰਸ਼ਾਸਨ ਨੇ ਸਿਰਫ ਦੋ ਦੇਸ਼ਾਂ ਦੇ ਨਾਲ ਸੌਦਿਆਂ ਦੇ ਲਈ ਜਿਹੜਾ ਉਹ ਢਾਂਚਾ ਹੀ ਬਣਾਇਆ ਹੈ। ਕੈਨੇਡਾ ਨੂੰ ਉਹਨਾਂ ਗਲੋਬਲ ਟੈਰਿਫਾਂ ਦੇ ਵਿੱਚ ਸ਼ਾਮਿਲ ਜਿਹੜਾ ਉਹ ਨਹੀਂ ਕੀਤਾ ਗਿਆ ਸੀ ਤੇ ਉਹਨਾਂ ਨੇ ਇੱਕੀ ਜੁਲਾਈ ਤੱਕ ਅਮਰੀਕਾ ਦੇ ਨਾਲ ਕਿਸੇ ਕਿਸਮ ਦਾ ਦੁਵੱਲਾ ਸੌਦਾ ਕਰਨ ਦੇ ਲਈ ਵਚਨਬੱਧ ਕੀਤਾ ਹੈ। ਕਲੋਨਾ ਦੇ ਹਵਾਈ ਅੱਡੇ ਦੇ ਪੂਰਬ ਵੱਲ ਜੰਗਲ ਦੀ ਅੱਗ ਲੱਗਣ ਕਾਰਨ ਐਤਵਾਰ ਸ਼ਾਮ ਨੂੰ ਉਡਾਨਾਂ ਜਿਹੜੀਆਂ ਨੇ ਉਹ ਬੰਦ ਹੋ ਗਈਆਂ ਅਤੇ ਰਾਜਨੀਤਿਕ ਤੌਰ ਦੇ ਉੱਤੇ ਜਿਹੜਾ ਉਹ ਕਾਫੀ ਜ਼ਿਆਦਾ ਲੋਕਾਂ ਨੂੰ ਖਾਲੀ ਥਾਂ ਕਰਨ ਦੇ ਲਈ ਮਜਬੂਰ ਹੋਣਾ ਪਿਆ। ਅੱਗ ਪਹਿਲੀ ਵਾਰ ਦੁਪਹਿਰ ਵੇਲੇ ਦੇਖੀ ਗਈ ਸੀ ਅਤੇ ਸਥਾਨਕ ਫਾਇਰ ਫਾਈਟਰਾਂ ਦੇ ਤੇਜ਼ ਕੰਮ ਦੇ ਬਾਵਜੂਦ ਇਹ ਤੇਜ਼ੀ ਨਾਲ ਵੱਧ ਗਈ ਹੈ। ਸੋਮਵਾਰ ਸਵੇਰ ਤੱਕ ਵੇਲਨ ਕ੍ਰੀਕ ਦੇ ਜੰਗਲਾਂ ਦੀ ਜਿਹੜੀ ਹੈ ਉਹ ਅੱਗ ਅੰਦਾਜ਼ਨ ਛੇ ਹੈਕਟੇਅਰ ਦੇ ਪੈਮਾਨੇ ਦੇ ਉੱਤੇ ਫੈਲੀ ਹੋਈ ਹੈ। ਆਰਸੀਐਮਪੀ ਅਧਿਕਾਰੀਆਂ ਨੇ ਐਲੀਸਨ ਝੀਲ ਖੇਤਰ ਦੇ ਵਿੱਚ ਜਿਹੜਾ ਹੈ ਉਹ ਇੱਕ ਰਾਜਨੀਤਿਕ ਨਿਕਾਸੀ ਕੀਤੀ ਅਤੇ ਹੋਰ ਨਿਵਾਸੀਆਂ ਨੂੰ ਕਿਹਾ ਕਿ ਜੇ ਲੋੜ ਪਵੇ ਤਾਂ ਖਾਲੀ ਹੋਣ ਦੀ ਤਿਆਰੀ ਕਰੋ। B C wildfire services ਦਾ ਕਹਿਣਾ ਹੈ ਕਿ ਉਹਨਾਂ ਨੇ ਆਪਣੇ ਖੁਦ ਦੇ ਤਿੰਨ ਸ਼ੁਰੂਆਤੀ ਹਮਲਾਵਰ ਦਲ ਵੀ ਜਿਹੜੇ ਨੇ ਉਹ ਸ਼ਾਮਿਲ ਕੀਤੇ ਨੇ ਤੇ ਦੋ ਹੈਲੀਕਾਪਟਰ, ਟ੍ਰੈਫਿਕ ਨੂੰ ਨਿਰਦੇਸ਼ਿਤ ਕਰਨ ਦੇ ਲਈ ਇੱਕ ਬਰਡ ਡੌਗ ਅਤੇ ਚਾਰ ਏਅਰ ਟੈਂਕਰਾਂ ਨੇ ਜਿਹੜਾ ਉਹ ਜਵਾਬ ਦਿੱਤਾ ਹੈ। B C W S ਨੇ ਜਿਹੜਾ ਉਹ ਅੱਗ ਨੂੰ ਜਿਹੜਾ ਉਹ ਬਚਾਇਆ ਜਾ ਰਿਹਾ ਦੱਸਿਆ ਅਤੇ ਇਹ ਉਹਨਾਂ ਨੇ ਕਿਹਾ ਕਿ ਇਹ ਗਰਮ ਖੁਸ਼ਕ ਮੌਸਮ ਅਤੇ ਹਰ ਖੇਤਰ ਦੇ ਵਿੱਚ ਚੌਂਤੀ ਡਿਗਰੀ ਦੇ ਉੱਚ ਤਾਪਮਾਨ ਦੇ ਨਾਲ ਬਦਲ ਸਕਦਾ ਹੈ। ਜੰਗਲ ਦੀ ਅੱਗ ਕਾਰਨ ਐਲੀਸਨ ਖੇਤਰ ਦੀਆਂ ਸੱਤ ਜਾਇਦਾਦਾਂ ਦੇ ਲੋਕ ਜਿਹੜੇ ਨੇ ਉਹ ਘਰਾਂ ਤੋਂ ਬਾਹਰ ਹੋ ਗਏ ਅਤੇ ਸੌ ਤੋਂ ਵੱਧ ਹੋਰ ਜਾਇਦਾਦਾਂ ਨੂੰ ਖਾਲੀ ਕਰਵਾਉਣ ਦੀ ਚੇਤਾਵਨੀ ਦਿੱਤੀ ਗਈ ਹੈ। ਕਲੋਨਾ ਸ਼ਹਿਰ ਨਿਵਾਸੀਆਂ ਨੂੰ ਅੱਗ ਬੁਝਾਊ ਅਮਲੇ ਦੇ ਕੰਮ ਦੇ ਵਿੱਚ ਜਿਹੜਾ ਉਹ ਵਿਘਨ ਪਾਉਣ ਤੋਂ ਬਚਣ ਦੇ ਲਈ ਹਾਈਵੇ ਸਤਾਨਵੇਂ ਜਾਂ ਫਿਰ ਤੇਤੀ ਦੇ ਉੱਤੇ ਅੱਗੇ ਜਿਹੜਾ ਉਹ ਅੱਗ ਦੇਖਣ ਜਾਂ ਤਸਵੀਰਾਂ ਲੈਣ ਦੇ ਲਈ ਜਿਹੜਾ ਉਹ ਨਾ ਰੁਕਣ ਦੇ ਲਈ ਵੀ ਕਿਹਾ ਜਾ ਰਿਹਾ ਹੈ। ਇਸ ਦੌਰਾਨ ਕਲੋਨਾ ਅੰਤਰਰਾਸ਼ਟਰੀ ਹਵਾਈ ਅੱਡੇ ਨੇ ਕੁਝ ਉਡਾਨਾਂ ਨੂੰ ਸੰਚਾਲਿਤ ਕਰਨ ਦੀ ਆਗਿਆ ਦੇਣ ਦੇ ਲਈ ਜਿਹੜਾ ਉਹ ਆਪਣਾ ਹਵਾਈ ਖੇਤਰ ਦੁਬਾਰਾ ਖੋਲ੍ਹ ਦਿੱਤਾ ਹੈ ਤੇ ਇਹ ਕਹਿਣਾ ਉਹਨਾਂ ਦਾ ਕਹਿਣਾ ਹੈ ਕਿ ਉਡਾਨ ਦਾ ਸਮਾਂ ਸਾਰਣੀ ਏਅਰਪੋਰਟ ਦੇ ਉੱਤੇ ਨਿਰਭਰ ਕਰੇਗਾ ਤੇ ਉਹ ਹੋਰ ਜਿਹੜੀਆਂ ਸੇਵਾਵਾਂ ਪ੍ਰਭਾਵਿਤ ਹੋ ਸਕਦੀਆਂ ਨੇ। ਤੇ ਦੋ ਹਜ਼ਾਰ ਤੇਈ ਅਤੇ ਦੋ ਹਜ਼ਾਰ ਨੌਂ ਦੇ ਵਿੱਚ ਕਲੋਨਾ ਦੇ ਵਿੱਚ ਭਿਆਨਕ ਜੰਗਲੀ ਅੱਗਾਂ ਲੱਗੀਆਂ, ਜਿਨ੍ਹਾਂ ਨੇ ਸੈਂਕੜੇ ਘਰ ਤਬਾਹ ਕਰ ਦਿੱਤੇ। B C ਵਿੱਚ ਇਕਿਆਸੀ ਸਰਗਰਮ ਜੰਗਲੀ ਅੱਗਾਂ ਹਨ, ਜਿਨ੍ਹਾਂ ਦੇ ਵਿੱਚੋਂ ਅੱਠ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਸ਼ੁਰੂ ਹੋਈਆਂ ਹਨ। ਐਲਬਰਟਾ ਤੇ ਓਨਟਾਰੀਓ ਦੇ ਪ੍ਰੀਮੀਅਰ ਇੱਕ ਸਮਝੌਤੇ ਦੇ ਉੱਤੇ ਜਿਹੜਾ ਹੈ ਉਹ ਫਿਲਹਾਲ ਸਹਿਮਤ ਹੋਏ ਨੇ, ਜਿਸ ਦੇ ਵਿੱਚ ਨਵੀਆਂ ਪਾਈਪਲਾਈਨਾਂ ਤੇ ਜਿਹੜੀਆਂ ਰੇਲ ਲਾਈਨਾਂ ਬਣਾਉਣ ਦੀ ਜਿਹੜੀ ਸੰਭਾਵਨਾ ਦੀ ਜਾਂਚ ਕੀਤੀ ਜਾਏਗੀ ਤੇ ਨਾਲ ਹੀ ਦੋਵੇਂ ਸੂਬਿਆਂ ਦੇ ਵਿਚਕਾਰ ਸ਼ਰਾਬ ਅਤੇ ਵਾਹਨਾਂ ਦੇ ਵਪਾਰ ਨੂੰ ਵਧਾਉਣ ਦੇ ਉੱਤੇ ਵੀ ਸਹਿਮਤੀ ਹੋਈ ਹੈ। ਦੋਵਾਂ ਪ੍ਰੀਮੀਅਰਾਂ ਨੇ ਸੋਮਵਾਰ ਨੂੰ ਕੈਲਗਰੀ ਵਿੱਚ ਮੁਲਾਕਾਤ ਕੀਤੀ ਅਤੇ ਦੋ ਸਮਝੌਤਿਆਂ ਦੇ ਉੱਤੇ ਦਸਤਖਤ ਕੀਤੇ। ਜਿਹੜੇ ਰੂਟਾਂ ਦੀ ਜਾਂਚ ਕੀਤੀ ਜਾਏਗੀ, ਉਹ ਐਲਬਰਟਾ ਦੇ ਤੇਲ ਅਤੇ ਗੈਸ ਅਤੇ ਮਹੱਤਵਪੂਰਨ ਖਣਿਜਾਂ ਨੂੰ ਓਨਟਾਰੀਓ ਦੇ ਪੂਰਬੀ ਹਿੱਸੇ ਜਿਹੜੇ ਨੇ ਉਹ ਜੇਮਜ਼ ਬੇ ਤੱਕ ਜੋੜ ਸਕਦੇ ਨੇ। ਇਸ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਇਹ ਪ੍ਰੋਜੈਕਟ ਓਨਟਾਰੀਓ ਦੇ ਵਿੱਚ ਬਣੇ ਸਟੀਲ ਦੀ ਵਰਤੋਂ ਕਰਕੇ ਕੀਤਾ ਜਾਏਗਾ। ਨਵੇਂ ਊਰਜਾ ਕੋਰੀਡੋਰਾਂ ਦਾ ਜਿਹੜਾ ਉਹ ਸਮਰਥਨ ਕਰਦੇ ਮੈਮੋਰੈਂਡਮ ਦੇ ਵਿੱਚ ਕਿਹਾ ਗਿਆ ਹੈ ਕਿ ਇਹ ਅਧਿਐਨ ਨਿੱਜੀ ਖੇਤਰ ਦੇ ਲਈ ਆਸਾਨੀ ਪੈਦਾ ਕਰੇਗਾ ਤਾਂ ਜੋ ਉਹ ਪ੍ਰੋਜੈਕਟ ਦੀ ਅਗਵਾਈ ਕਰ ਸਕਣ ਅਤੇ ਵਿਕਾਸ ਜਿਹੜਾ ਵਿਕਾਸ ਉਸ ਦਾ ਵੀ ਕਰ ਸਕਣ। ਤੇ ਐਲਬਰਟਾ ਪ੍ਰੀਮੀਅਰ ਡੈਨੀਅਲ ਸਮਿਥ ਦਾ ਕਹਿਣਾ ਹੈ ਕਿ ਇਹ ਸਮਝੌਤੇ ਦੋਵਾਂ ਸੂਬਿਆਂ ਦੀ ਨਿਵੇਸ਼ ਨੂੰ ਵਧਾਉਣ ਤੇ ਆਪਣੇ ਮੁੱਖ ਉਦਯੋਗਾਂ ਦੇ ਲਈ ਬਾਜ਼ਾਰ ਪਹੁੰਚ ਨੂੰ ਵਧਾਉਣ ਦੀ ਵਚਨਬੱਧਤਾ ਨੂੰ ਦਰਸਾਉਂਦੇ ਨੇ। ਓਨਟਾਰੀਓ ਪ੍ਰੀਮੀਅਰ ਡਗ ਫੋਰਡ ਦਾ ਕਹਿਣਾ ਹੈ ਕਿ ਸੂਬੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਟੈਰਿਫਾਂ ਦੇ ਸਾਹਮਣੇ ਕੈਨੇਡਾ ਦੀ ਆਰਥਿਕਤਾ ਨੂੰ ਹੋਰ ਵੀ ਫਲੈਕਸੀਬਲ ਬਣਾਉਣ ਦੀ ਕੋਸ਼ਿਸ਼ ਜਿਹੜਾ ਉਹ ਕਰ ਰਹੇ ਨੇ ਤੇ ਫੋਰਡ ਨੇ ਉਮੀਦ ਜਤਾਈ ਹੈ ਕਿ ਫੈਡਰਲ ਸਰਕਾਰ ਵੀ ਨੈਟ ਜ਼ੀਰੋ ਟੀਚਿਆਂ ਦੇ ਸਮੇਤ ਕਈ ਊਰਜਾ ਨਿਯਮਾਂ ਨੂੰ ਰੱਦ ਕਰਕੇ ਇਸ ਯੋਜਨਾ ਦਾ ਹਿੱਸਾ ਬਣੇਗੀ। B C ਫੈਰੀਜ਼ ਇੱਕ ਚੇਤਾਵਨੀ ਦੇ ਨਾਲ ਬਾਹਰ ਹੈ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਘੁਟਾਲੇਬਾਜ਼ ਕਈ ਵੱਖ-ਵੱਖ ਤਰੀਕਿਆਂ ਦੀ ਵਰਤੋਂ ਕਰਕੇ ਲੋਕਾਂ ਨੂੰ ਧੋਖਾ ਦੇਣ ਦੀ ਸਰਗਰਮੀ ਦੇ ਨਾਲ ਕੋਸ਼ਿਸ਼ ਕਰ ਰਹੇ ਨੇ। ਸਭ ਤੋਂ ਪਹਿਲਾਂ ਕੰਪਨੀ ਦਾ ਕਹਿਣਾ ਹੈ ਕਿ ਤੁਹਾਨੂੰ ਕਿਸੇ ਵੀ ਵਿਅਕਤੀ ਤੋਂ ਜਿਹੜਾ ਉਹ ਸੁਚੇਤ ਰਹਿਣਾ ਚਾਹੀਦਾ ਹੈ ਜੋ ਇਸ ਦੇ ਪ੍ਰਤੀਨਿਧੀਆਂ ਦੇ ਵਜੋਂ ਇੱਕ ਇਸ ਦੇ ਵਿੱਚ ਵਿੱਚ ਪੇਸ਼ ਹੋ ਰਿਹਾ ਹੈ, ਭਾਵੇਂ ਕਿ ਇਹ email, phone, social media, online ਸਰਵੇਖਣ ਜਾਂ ਫਿਰ ਜਾਅਲੀ ਵੈਬਸਾਈਟਾਂ ਦੇ ਰਾਹੀਂ ਕਿਉਂ ਨਾ ਹੋਵੇ। B C ਫੈਰੀਜ਼ ਨੇ ਕਿਹਾ ਹੈ ਕਿ ਅਸੀਂ ਕਦੇ ਵੀ ਤੁਹਾਨੂੰ ਕਾਲ ਨਹੀਂ ਕਰਾਂਗੇ, ਈਮੇਲ ਨਹੀਂ ਕਰਾਂਗੇ, ਜਿੱਤਣ ਵਾਲੇ ਇਨਾਮ ਦੇ ਲਈ ਭੁਗਤਾਨ ਨਹੀਂ ਮੰਗਾਂਗੇ ਜਾਂ ਤੁਹਾਡੀ ਨਿੱਜੀ ਜਾਣਕਾਰੀ ਦੀ ਬੇਨਤੀ ਕਰਨ ਦੇ ਲਈ ਆਨਲਾਈਨ ਸਰਵੇਖਣ ਜਿਹੜਾ ਉਹ ਨਹੀਂ ਕਰਾਂਗੇ, ਜਿਸ ਦੇ ਵਿੱਚ ਤੁਹਾਡਾ ਸੋਸ਼ਲ ਇੰਸ਼ੋਰੈਂਸ ਨੰਬਰ ਜਾਂ ਫਿਰ ਕ੍ਰੈਡਿਟ ਕਾਰਡ ਵੇਰਵੇ ਸ਼ਾਮਿਲ ਨੇ। ਸੋ ਸਾਡਾ ਸਟਾਫ ਤੁਹਾਨੂੰ ਫੋਨ ਤੇ ਜ਼ੁਬਾਨੀ ਤੌਰ ਦੇ ਉੱਤੇ ਕ੍ਰੈਡਿਟ ਕਾਰਡ ਜਿਹੜਾ ਹੈ ਉਹ ਪ੍ਰੋਵਾਈਡ ਕਰਨ ਦੇ ਲਈ ਜਿਹੜਾ ਉਹ ਕਦੇ ਨਹੀਂ ਕਹੇਗਾ ਤੇ ਅਸੀਂ ਇੱਕ ਸੁਰੱਖਿਅਤ ਸਿਸਟਮ ਦੀ ਵਰਤੋਂ ਕਰਦੇ ਹਾਂ ਤਾਂ ਜੋ ਤੁਹਾਡੇ ਫੋਨ ਦੇ ਡਾਇਲ ਪੈਡ ਰਾਹੀਂ ਆਪਣੇ ਭੁਗਤਾਨ ਵੇਰਵੇ ਦਰਜ ਕਰਨ ਦੇ ਲਈ ਬੇਨਤੀ ਕੀਤੀ ਜਾ ਸਕੇ। ਫੈਰੀ ਸੇਵਾ ਦੀ ਵੈਬਸਾਈਟ b c ferries dot com ਹੈ ਅਤੇ ਕੋਈ ਵੀ ਅਧਿਕਾਰਤ ਈਮੇਲ ਜਿਹੜੀ ਹੈ ਉਹ at b c ferries dot com ਦੇ ਨਾਲ ਖਤਮ ਹੋਣ ਵਾਲੇ ਪਤੇ ਤੋਂ ਹੀ ਆਵੇਗੀ। ਕੰਪਨੀ ਤੋਂ ਹੋਣ ਦਾ ਦਾਅਵਾ ਕਰਨ ਵਾਲੀਆਂ ਕਿਸੇ ਵੀ ਹੋਰ ਵੈਬਸਾਈਟਾਂ ਦਾ ਜਿਹੜਾ ਹੈ ਉਹ ਈਮੇਲ ਜਾਲੀ ਵੈਬਸਾਈਟਾਂ ਜਾਂ ਫਿਰ ਈਮੇਲ ਜਾਲੀ ਹਨ ਤੇ ਘੁਟਾਲੇਬਾਜ਼ਾਂ ਦੁਆਰਾ ਵਰਤੀਆਂ ਗਈਆਂ ਕੁਝ ਜਾਲੀ ਸਾਈਟਾਂ ਦੇ ਵਿੱਚ ਫੈਰੀ ਸਰਵਿਸ ਡਾਟ ਵੈਬਸਾਈਟ ਤੇ B C ferry service ਜਿਹੜੀ ਹੈ B C ferries ਸਰਵਿਸੇਸ਼ਨ ਡਾਟ ਆਨਲਾਈਨ ਸ਼ਾਮਿਲ ਹੈ। ਇਸ ਤੋਂ ਇਲਾਵਾ ਲੋਕਾਂ ਨੂੰ ਗੂਗਲ ਦੇ ਉੱਤੇ ਕਿਸੇ ਵੀ ਅਜਿਹੀ ਚੀਜ਼ ਦੇ ਉੱਤੇ ਕਲਿੱਕ ਕਰਨ ਤੋਂ ਬਚਣਾ ਚਾਹੀਦਾ ਹੈ ਜੋ ਕਿਸੇ ਵੀ ਮਸ਼ਹੂਰੀ ਦੇ ਨਾਲ ਭਰਿਆ ਹੋਵੇ ਜਾਂ ਕੋਈ ਐਡ ਉਸ ਦੇ ਵਿੱਚ ਦਿੱਤੀ ਹੋਵੇ। ਇਸ ਦੇ ਵਿੱਚ ਕਿਹਾ ਗਿਆ ਕਿ ਧੋਖਾਧੜੀ ਕਰਨ ਵਾਲੇ ਸਰਚ ਇੰਜਨਾਂ ਦੇ ਉੱਤੇ ਗਲਤ ਸੰਪਰਕ ਜਿਹੜਾ ਉਹ ਜਾਣਕਾਰੀ ਵਾਲੇ ਵਿਗਿਆਪਨ ਜਿਹੜੇ ਆ ਉਹ ਖਰੀਦਣਗੇ, ਸਪੇਸ ਖਰੀਦਣਗੇ ਜਾਂ ਫਿਰ B C ਫੈਰੀਜ਼ ਦੇ ਗਾਹਕ ਉਹਨਾਂ ਦੇ ਨਾਲ ਸੰਪਰਕ ਕਰ ਸਕਣ। ਸੋ ਅਸੀਂ B C ਫੈਰੀਜ਼ ਸੰਪਰਕ ਜਾਣਕਾਰੀ ਦੀ ਭਾਲ ਕਰਦੇ ਸਮੇਂ ਸਾਡੇ ਸੰਪਰਕ ਪੰਨੇ ਦੇ ਉੱਤੇ ਜਾਣ ਦੀ ਸਿਫਾਰਿਸ਼ ਕਰਦੇ ਹਾਂ ਤੇ ਇੱਕ ਅਣਚਾਹੀ ਈਮੇਲ B C ਫੈਰੀਜ਼ ਤੋਂ ਆਈ ਜਾਪਦੀ ਹੈ। ਸੋ ਚੇਤਾਵਨੀ ਦੇ ਮੁਤਾਬਕ ਇੱਕ ਆਮ ਫਿਸ਼ਿੰਗ ਈਮੇਲ ਤੁਹਾਨੂੰ ਤੁਹਾਡੀ ਨਿੱਜੀ ਜਾਣਕਾਰੀ ਪ੍ਰਦਾਨ ਕਰਨ ਦੇ ਲਈ ਧੋਖਾ ਦੇਣ ਦੇ ਲਈ ਇੱਕ ਸੁਰੱਖਿਆ ਉਲੰਘਣਾ ਜਾਂ ਫਿਰ ਮੁਕਾਬਲਾ। ਸੋ ਲਿੰਕ, ਲੋਗੋ ਅਤੇ ਅਟੈਚਮੈਂਟ ਸ਼ੁਰੂ ਦੇ ਵਿੱਚ ਅਸਲੀ ਜਿਹੜੀ ਹੈ ਉਹ ਜਾਪ ਸਕਦੀ ਹੈ, ਪਰ ਕੁੱਲ ਜਿਹੜੇ ਹੈ ਉਹ ਮੁੱਖ ਅੰਤਰ ਕੁਝ ਮੁੱਖ ਅੰਤਰ ਜਿਹੜੇ ਨੇ ਉਹ ਸੁਰੱਖਿਆ ਉਲੰਘਣਾ ਜਾਂ ਮੁਕਾਬਲਾ ਜਾਂ ਫਿਰ ਲਿੰਕ, ਲੋਗੋ ਤੇ ਅਟੈਚਮੈਂਟ ਸ਼ੁਰੂ ਅਸਲੀ ਜਾਪ ਸਕਦੇ ਨੇ ਤੇ ਜਿਨ੍ਹਾਂ ਦੇ ਵੱਲ ਧਿਆਨ ਦੇਣਾ ਚਾਹੀਦਾ ਹੈ। B C ਫੈਰੀਜ਼ ਨੇ ਫਿਲਹਾਲ ਕਿਹਾ ਹੈ ਕਿ ਕੁਝ ਸਾਡੇ ਅਸਲੀ ਨਾਮ British Columbia ferry services Inc ਦੀ ਬਜਾਏ B C ferry corporation ਦੀ ਵਰਤੋਂ ਕਰ ਸਕਦੇ ਨੇ ਤੇ ਕੁਝ ਜਿਹੜਾ ਉਹ ਸਾਡੇ ਨਾਲ ਮਿਲਦੇ ਜੁਲਦੇ ਵੈਬਸਾਈਟ ਪਤੇ ਜਿਹੜੇ ਨੇ ਉਸ ਤੇ ਵਰਤੇ ਜਾ ਸਕਦੇ ਨੇ। ਸੋ ਜਿਵੇਂ ਕਿ W W W dot B C ferries dot com। Company ਦਾ ਕਹਿਣਾ ਹੈ ਕਿ ਘੁਟਾਲੇਬਾਜ਼ ਸਰਵੇਖਣਾਂ ਨੂੰ ਜਾਣਕਾਰੀ ਇਕੱਠੀ ਕਰਨ ਵਾਲੇ ਸਾਧਨ ਦੇ ਵਜੋਂ ਵਰਤ ਸਕਦੇ ਨੇ ਤੇ ਆਮ ਤੌਰ ਦੇ ਉੱਤੇ ਪ੍ਰਸ਼ਨਾਵਲੀ ਦੇ ਜਵਾਬ ਦੇਣ ਦੇ ਬਦਲੇ ਛੋਟਾਂ ਜਾਂ ਉਤਪਾਦ ਪੇਸ਼ ਕਰਦੇ ਨੇ। ਉਹ ਕ੍ਰੈਡਿਟ ਕਾਰਡ ਜਾਂ ਫਿਰ ਬੈਂਕ ਖਾਤੇ ਦੀ ਜਾਣਕਾਰੀ, ਸਮਾਜਿਕ ਬੀਮਾ ਨੰਬਰ ਜਾਂ ਫਿਰ ਡਰਾਈਵਿੰਗ ਜਿਹੜਾ ਹੈ ਉਹ ਲਾਇਸੈਂਸ ਨੰਬਰ ਵੀ ਮੰਗ ਸਕਦੇ ਨੇ ਤੇ ਕੁਝ ਸੁਰਾਗ ਨੇ ਕਿ ਸਾਈਟਾਂ ਨਕਲੀ ਹੋ ਸਕਦੀਆਂ ਨੇ ਤੇ ਉਹਨਾਂ ਕੋਲ ਅਕਸਰ ਮਾੜੀ ਵਿਆਕਰਣ ਅਤੇ ਗਲਤ ਸ਼ਬਦ ਜੋੜ ਹੁੰਦੇ ਨੇ ਤੇ ਹੋ ਸਕਦਾ ਕਿ ਉਹਨਾਂ ਦੇ ਕੋਲ ਉਸ ਕੰਪਨੀ ਬਾਰੇ ਕੋਈ ਸੰਪਰਕ ਜਾਣਕਾਰੀ ਨਾ ਹੋਵੇ ਜਿਸ ਦੀ ਉਹ ਪ੍ਰਤੀਨਿਧਤਾ ਕਰਨ ਦਾ ਦਾਅਵਾ ਕਰਦੇ ਨੇ। B C ਫੈਰਿਸ ਦਾ ਕਹਿਣਾ ਹੈ ਕਿ ਇਹ ਕਦੇ ਵੀ ਕਿਸੇ ਵੀ ਤਰ੍ਹਾਂ ਦੇ ਫੋਨ ਪ੍ਰਚਾਰ ਜਾਂ ਫਿਰ ਬੇਨਤੀ ਦੇ ਵਿੱਚ ਕਈ ਸੋਸ਼ਲ ਮੀਡੀਆ ਖਾਤੇ ਹਨ ਜੋ ਇਸ ਦੇ ਅਧਿਕਾਰਤ ਖਾਤਿਆਂ ਦੇ ਨਾਲ ਮਿਲਦੇ ਜੁਲਦੇ ਜਿਹੜੇ ਨੇ ਉਹ ਹੋ ਸਕਦੇ ਨੇ ਅਤੇ ਇਸ ਦੇ।
ਕੰਪਨੀ ਦਾ ਕਹਿਣਾ ਹੈ ਕਿ ਇਹ ਯਕੀਨੀ ਬਣਾਉਣਾ ਮਹੱਤਵਪੂਰਨ ਹੈ ਕਿ ਖਾਤੇ ਅਧਿਕਾਰਤ ਹੋਣ। ਕਾਨਫਰੰਸ ਬੋਰਡ ਆਫ ਕੈਨੇਡਾ ਜਿਹੜਾ ਹੈ, ਉਹਨਾਂ ਦੇ ਵੱਲੋਂ ਉਹਨਾਂ ਨੂੰ ਉਮੀਦ ਹੈ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਤਨਖਾਹ ਵਾਧੇ ਜਿਹੜੇ ਨੇ ਉਹ ਇਸ ਦੇ ਵਿੱਚ ਤੇਜ਼ੀ ਆਵੇਗੀ, ਕਿਉਂਕਿ ਆਬਾਦੀ ਵਾਧੇ ਦੀ ਗਤੀ ਜਿਹੜੀ ਆ ਉਹ ਘਟ ਜਾਵੇਗੀ। ਥਿੰਕ ਟੈਂਕ ਨੇ ਸੋਮਵਾਰ ਨੂੰ ਇੱਕ ਨਵੀਂ ਆਰਥਿਕ ਭਵਿੱਖਬਾਣੀ ਦੇ ਵਿੱਚ ਕਿਹਾ ਕਿ ਸੰਯੁਕਤ ਰਾਜ ਅਮਰੀਕਾ ਦੇ ਟੈਰਿਫ ਦਬਾਅ ਦੇ ਬਾਵਜੂਦ ਇਸ ਸਾਲ ਕੈਨੇਡਾ ਦਾ ਲੇਬਰ ਮਾਰਕੀਟ ਜਿਹੜਾ ਉਹ ਫਲੈਕਸੀਬਲ ਰਿਹਾ ਤੇ ਮਈ ਦੇ ਵਿੱਚ ਰਾਸ਼ਟਰੀ ਬੇਰੁਜ਼ਗਾਰੀ ਦਰ ਸੱਤ ਫੀਸਦ ਤੱਕ ਵਧ ਗਈ ਹੈ। ਹਾਲਾਂਕਿ ਕੁੱਲ ਰੁਜ਼ਗਾਰ ਅਜੇ ਵੀ ਪਿਛਲੇ ਸਾਲ ਦੇ ਅੰਤ ਨਾਲੋਂ ਜ਼ੀਰੋ ਪੁਆਇੰਟ ਤਿੰਨ ਫੀਸਦ ਵੱਧ ਹੈ। ਰਿਪੋਰਟ ਦੇ ਵਿੱਚ ਉਮੀਦ ਜਿਹੜੀ ਹੈ ਉਹ ਕੀਤੀ ਗਈ ਹੈ ਕਿ ਦੋ ਹਜ਼ਾਰ ਜਿਹੜਾ ਹੈ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜੀ ਹੈ ਉਸ ਦੇ ਬਾਕੀ ਸਮੇਂ ਲਈ ਭਰਤੀ ਦੀ ਮੰਗ ਜਿਹੜੀ ਹੈ ਉਹ ਕੁਝ ਸ਼ਾਂਤ ਹੀ ਰਹੇਗੀ, ਕਿਉਂਕਿ ਵਪਾਰਕ ਅਨਿਸ਼ਚਿਤਤਾ ਕਾਰੋਬਾਰੀ ਵਿਸ਼ਵਾਸ ਦੇ ਉੱਤੇ ਭਾਰ ਪਾਵੇਗੀ। ਪਰ ਬੋਰਡ ਨੇ ਇਹ ਵੀ ਕਿਹਾ ਕਿ ਫੈਡਰਲ ਸਰਕਾਰ ਦੇ ਇਮੀਗ੍ਰੇਸ਼ਨ ਪੱਧਰ ਨੂੰ ਘਟਾਉਣ ਦੇ ਯਤਨ ਜਿਹੜੇ ਨੇ ਉਹ ਕਿਰਤ ਬਾਜ਼ਾਰ ਦੇ ਵਿੱਚ ਜਿਹੜੇ ਨੇ ਉਹ ਦਿਖਾਈ ਦੇਣ ਲੱਗੇ ਨੇ ਤੇ ਰਿਪੋਰਟ ਵਿੱਚ ਇਹ ਕਿਹਾ ਗਿਆ ਕਿ ਦੋ ਹਜ਼ਾਰ ਪੱਚੀ ਦੀ ਪਹਿਲੀ ਤਿਮਾਹੀ ਵਿੱਚ ਕਿਰਤ ਸ਼ਕਤੀ ਕੁੱਲ ਰੁਜ਼ਗਾਰ ਨਾਲੋਂ ਹੌਲੀ ਰਫ਼ਤਾਰ ਨਾਲ ਵਧੀ ਤੇ ਇਹ ਦੋ ਸਾਲਾਂ ਤੋਂ ਵੱਧ ਸਮੇਂ ਦੇ ਵਿੱਚ ਪਹਿਲੀ ਵਾਰ ਹੋਇਆ ਹੈ। ਨਤੀਜੇ ਵਜੋਂ ਆਉਣ ਵਾਲੇ ਸਾਲਾਂ ਦੇ ਵਿੱਚ ਕਾਰੋਬਾਰਾਂ ਨੂੰ ਪ੍ਰਤਿਭਾ ਲੱਭਣ ਦੇ ਲਈ ਹੋਰ ਸੰਘਰਸ਼ ਕਰਨਾ ਪਵੇਗਾ, ਜਿਸ ਬਾਰੇ ਕਾਨਫਰੰਸ ਬੋਰਡ ਨੇ ਕਿਹਾ ਕਿ ਮੁਲਕਾਂ ਨੂੰ ਕੈਨੇਡਾ ਦੇ ਮੌਜੂਦਾ ਲੇਬਰ ਦੇ ਲਈ ਮਜਬੂਰ ਕੀਤਾ ਜਾਏਗਾ। ਥਿੰਕ ਟੈਂਕ ਨੇ ਦਲੀਲ ਦਿੱਤੀ ਹੈ ਕਿ ਘੱਟ ਕਾਮਿਆਂ ਲਈ ਕਾਰੋਬਾਰਾਂ ਦੇ ਵਿੱਚ ਵਧੇਰੇ ਜਿਹੜਾ ਉਹ ਮੁਕਾਬਲਾ ਕੈਨੇਡੀਅਨਾਂ ਦੀ ਜਿਹੜੀ ਹੈ ਉਹ ਉਹਨਾਂ ਲਈ ਮਜ਼ਬੂਤ ਕੀਤਾ ਜਾਵੇਗਾ ਤੇ ਥਿੰਕ ਟੈਂਕ ਨੇ ਦਲੀਲ ਦਿੱਤੀ ਹੈ ਕਿ ਘੱਟ ਕਾਮਿਆਂ ਲਈ ਕਾਰੋਬਾਰਾਂ ਦੇ ਵਿੱਚ ਵਧੇਰੇ ਮੁਕਾਬਲਾ ਕੈਨੇਡੀਅਨ ਦੀ ਤਨਖਾਹ ਨੂੰ ਵਧਾਵੇਗਾ। ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਕਿਰਤ ਬਾਜ਼ਾਰ ਦੀ ਗਤੀਸ਼ੀਲਤਾ ਦੇ ਵਿੱਚ ਇਹ ਤਬਦੀਲੀ ਵਾਧੂ ਕਿਰਤ ਸਪਲਾਈ ਤੋਂ ਵਧਦੀ ਕਿਰਤ ਦੀ ਘਾਟ ਤੱਕ ਅਗਲੇ ਕੁਝ ਸਾਲਾਂ ਵਿੱਚ ਜਿਹੜੀ ਹੈ ਉਹ ਉਜਰਤਾਂ ਦੇ ਉੱਤੇ ਦਬਾਅ ਵਧਾਏਗੀ, ਜਿਸ ਦੇ ਨਾਲ ਜਿਹੜਾ ਹੈ ਉਹ ਉਜਰਤ ਵਿਕਾਸ ਮੁਦਰਾਸਫੀਤੀ ਦਰ ਤੋਂ ਉੱਪਰ ਰਹੇਗੀ। ਸਟੈਟਿਸਟਿਕਸ ਕੈਨੇਡਾ ਨੇ ਕਿਹਾ ਹੈ ਕਿ ਮਈ ਦੇ ਵਿੱਚ ਔਸਤ ਘੰਟਾਵਾਰ ਤਨਖਾਹ ਦੇ ਵਿੱਚ ਸਾਲ ਦਰ ਸਾਲ ਤਿੰਨ ਪੁਆਇੰਟ ਚਾਰ ਫੀਸਦ ਦਾ ਵਾਧਾ ਹੋਇਆ, ਜੋ ਕਿ ਅਪ੍ਰੈਲ ਦੇ ਵਿੱਚ ਦੇਖੀ ਗਈ ਗਤੀ ਤੋਂ ਕੋਈ ਬਦਲਾਅ ਨਹੀਂ ਆਇਆ। ਕਾਨਫਰੰਸ ਬੋਰਡ ਨੂੰ ਉਮੀਦ ਹੈ ਕਿ ਇਸ ਦੇ ਨਾਲ ਆਉਣ ਵਾਲੇ ਸਾਲਾਂ ਦੇ ਵਿੱਚ ਬੇਰੁਜ਼ਗਾਰੀ ਦਰ ਜਿਹੜੀ ਹੈ ਉਹ ਘਟ ਜਾਵੇਗੀ। ਦੋ ਹਜ਼ਾਰ ਛੱਬੀ ਦੇ ਵਿੱਚ ਛੇ ਪੁਆਇੰਟ ਦੋ ਫੀਸਦ ਅਤੇ ਦੋ ਹਜ਼ਾਰ ਸਤਾਈ ਦੇ ਵਿੱਚ ਪੰਜ ਪੁਆਇੰਟ ਅੱਠ ਫੀਸਦ ਤੱਕ ਘਟ ਜਾਵੇਗੀ। ਇਸ ਦੌਰਾਨ ਇਸ ਨੇ ਭਵਿੱਖਬਾਣੀ ਕੀਤੀ ਹੈ ਕਿ ਇਸ ਸਾਲ ਅਰਥ ਵਿਵਸਥਾ ਇੱਕ ਪੁਆਇੰਟ ਪੰਜ ਫੀਸਦ ਵਧੇਗੀ, ਕਿਉਂਕਿ ਅਮਰੀਕੀ ਵਪਾਰ ਨੀਤੀਆਂ ਦੇ ਆਲੇ ਦੁਆਲੇ ਅਨਿਸ਼ਚਿਤਤਾ ਕਾਰੋਬਾਰ ਅਤੇ ਖਪਤਕਾਰਾਂ ਦੇ ਭਰੋਸੇ ਦੇ ਉੱਤੇ ਭਾਰ ਪਾ ਰਹੀ ਹੈ। ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਹਾਊਸਿੰਗ ਮਾਰਕੀਟ ਭਾਰੀ ਦਬਾਅ ਦੇ ਹੇਠ ਹੈ, ਜਦੋਂ ਕਿ ਵਪਾਰ ਖੇਤਰ ਵੀ ਜਿਹੜਾ ਹੈ ਉਹ ਮੁਸ਼ਕਿਲ ਦੌਰ ਦੇ ਵਿੱਚੋਂ ਗੁਜ਼ਰ ਰਿਹਾ ਹੈ। ਸੋ ਇਸ ਅਰਥ ਵਿਵਸਥਾ ਦੇ ਕਈ ਖੇਤਰਾਂ ਦੇ ਉੱਤੇ ਪਰਛਾਵਾਂ ਇਸ ਦਾ ਪਾ ਰਹੇ ਨੇ ਅਤੇ ਸਾਲ ਦੇ ਬਾਕੀ ਸਮੇਂ ਦੀ ਜੇ ਗੱਲ ਕੀਤੀ ਜਾਵੇ ਤਾਂ ਉਸ ਦੌਰਾਨ ਵਿਕਾਸ ਨੂੰ ਘੱਟ ਕਰਨ ਦੇ ਲਈ ਜਿਹੜਾ ਹੈ ਉਸ ਦੇ ਉੱਤੇ ਇਸ ਦੇ।
ਘੱਟ ਅਸਰ ਪਏਗਾ। ਰਿਪੋਰਟ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਜਦੋਂ ਕਿ ਕੈਨੇਡੀਅਨ ਨਿਰਯਾਤ ਕੁਝ ਸਫਲਤਾ ਦੇ ਨਾਲ ਨਵੇਂ ਬਾਜ਼ਾਰਾਂ ਵੱਲ ਮੁੜ ਰਹੇ ਨੇ, ਪਰ ਇਹ ਲਾਭ ਅਮਰੀਕਾ ਨੂੰ ਨਿਰਯਾਤ ਦੇ ਵਿੱਚ ਗਿਰਾਵਟ ਨੂੰ ਪੂਰਾ ਕਰਨ ਦੇ ਲਈ ਨਾਕਾਫੀ ਵੀ ਹੈ ਤੇ ਇਸ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਨਿਵੇਸ਼ ਨੂੰ ਨੁਕਸਾਨ ਹੋਣ ਦੀ ਉਮੀਦ ਹੈ। ਕੈਨੇਡਾ ਅਮਰੀਕਾ ਵਪਾਰਕ ਸਬੰਧਾਂ ਦੀਆਂ ਚਿੰਤਾਵਾਂ ਦੇ ਕਾਰਨ ਜਿਹੜਾ ਇਸ ਰਫ਼ਤਾਰ ਨੂੰ ਖਰਚ ਘੱਟ ਕਰਕੇ ਦੇਖਿਆ ਜਾ ਰਿਹਾ ਹੈ। ਇੰਸ਼ੋਰੈਂਸ ਕਰਾਉਣ ਲੱਗੇ ਬਹੁਤ ਸਾਰੀਆਂ ਗੱਲਾਂ ਦਾ ਖਿਆਲ ਰੱਖਿਆ ਜਾਂਦਾ ਹੈ। ਖਾਸ ਕਰਕੇ ਲੱਗਦਾ ਹੈ ਕਿ ਇੰਸ਼ੋਰੈਂਸ ਕਰਾਉਣੀ ਕੋਈ ਲਾਜ਼ਮੀ ਨਹੀਂ ਹੈ, ਪਰ ਚਾਹੇ ਉਹ ਲਾਈਫ ਇੰਸ਼ੋਰੈਂਸ ਹੋਵੇ ਜਾਂ ਫਿਰ ਕੋਈ ਹੋਰ ਇੰਸ਼ੋਰੈਂਸ, ਉਸ ਦੇ ਕੀ ਲਾਭ ਹੋ ਸਕਦੇ ਨੇ ਤੇ ਇੰਸ਼ੋਰੈਂਸ ਕਰਾਉਣਾ ਕਿਉਂ ਜ਼ਰੂਰੀ ਹੁੰਦਾ ਹੈ, ਆਓ ਜਾਣਦੇ ਹਾਂ ਥਿੰਕ ਇੰਸ਼ੋਰੈਂਸ ਵੱਲੋਂ ਪਰਮਿੰਦਰ ਥਿੰਦ ਹੋਰਾਂ ਤੋਂ। ਇੰਸ਼ੋਰੈਂਸ ਕਰਾਉਣ ਲੱਗੇ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਜ਼ਰੂਰੀ ਹੁੰਦਾ ਹੈ ਤੇ ਇੰਸ਼ੋਰੈਂਸ ਕਰਾਉਣੀ ਕਿੰਨੀ ਕੁ ਜ਼ਰੂਰੀ ਹੈ, ਇਸ ਬਾਰੇ ਹਮੇਸ਼ਾ ਅਸੀਂ ਗੱਲਬਾਤ ਕਰਦੇ ਰਹਿੰਦੇ ਹਾਂ, ਪਰ ਕਈ ਵਾਰੀ ਅਸੀਂ ਇੰਸ਼ੋਰੈਂਸ ਕਰਾਉਣ ਲੱਗੇ ਬਹੁਤ ਸੋਚ ਵਿਚਾਰ ਕਰਦੇ ਕਰਦੇ ਇਹਨੂੰ ਲੇਟ ਵੀ ਕਰ ਦਿੰਦੇ ਹਾਂ। ਹੁਣ ਇਹ ਦੇਰੀ ਦੇ ਜਿਹੜੇ ਨੇ ਉਹ ਕੀ ਨਤੀਜੇ ਭੁਗਤਣੇ ਪੈ ਸਕਦੇ ਨੇ ਤੇ ਇੰਸ਼ੋਰੈਂਸ ਲਾਜ਼ਮੀ ਕਰਾਉਣਾ ਕਿੰਨਾ ਕੁ ਅਹਿਮ ਹੁੰਦਾ ਹੈ, ਇਸ ਬਾਰੇ ਗੱਲਬਾਤ ਕਰਨ ਲਈ ਥਿੰਕ ਇੰਸ਼ੋਰੈਂਸ ਤੋਂ ਪਰਮਿੰਦਰ ਸਿੰਘ ਥਿੰਦ ਜੀ ਜੁੜੇ ਹੋਏ ਨੇ। ਪਰਮਿੰਦਰ ਜੀ, ਇਸ ਵੇਲੇ ਇੱਕ ਵਾਰੀ ਕਰੰਟ ਜਿਹੜੀਆਂ ਨੇ ਇੰਸ਼ੋਰੈਂਸ, ਉਹਨਾਂ ਬਾਰੇ ਜਾਣਨਾ ਚਾਹਾਂਗੇ ਕਿ ਕੀ ਚੱਲ ਰਿਹਾ।
ਹਾਂਜੀ, ਪਹਿਲੀ ਗੱਲ ਤਾਂ ਵੀ ਇੰਸ਼ੋਰੈਂਸ ਜ਼ਰੂਰਤਾਂ ਦੇ ਨਾਲ ਵੀ ਜਿੱਦਾਂ ਦੀ ਜ਼ਰੂਰਤ ਹੈ, ਜਿੱਦਾਂ ਦਾ ਕਹਿੰਦਾ ਸਿਰ ਉੱਡੀ ਬੜੀ ਸਿਰਦਰਦੀ, ਉੱਦਾਂ ਦੀ ਹਰੇਕ ਨੂੰ ਜ਼ਰੂਰਤ ਹੈਗੀ ਇੰਸ਼ੋਰੈਂਸ ਦੀ।
ਹਮ ਹਮ ਜੀ
ਭਾਵੇਂ ਕੋਈ ਯੰਗ ਫੈਮਿਲੀ ਆ, ਕੋਈ ਅਹ, ਕੋਈ ਪੀਆਰ ਹੋ ਰਿਹਾ, ਵਰਕ ਪਰਮਿਟ ਤੇ ਆ, you know ਕੋਈ ਬਿਜ਼ਨਸਮੈਨ ਆ, ਉਹ ਸਾਰਿਆਂ ਨੂੰ ਇੱਕ ਕੋਈ ਯੰਗ ਬੱਚਿਆਂ ਨੂੰ ਆਰ ਈ ਐਸ ਪੀ ਚਾਹੀਦੀ ਹੈ।
ਹਮ
ਸੋ ਇਹ ਸਾਰੀਆਂ ਜ਼ਰੂਰਤਾਂ ਦੇ ਨਾਲ ਚੀਜ਼ਾਂ ਹੈਗੀਆਂ। ਸੋ ਇਟਸ ਆਲ ਅਸੀਂ ਜਿਹੜੀਆਂ ਥਿੰਕ ਇੰਸ਼ੋਰੈਂਸ ਅਸੀਂ ਆਫਰ ਕਰਦੇ ਹਾਂ ਜੀ।
ਹਮ ਜੀ ਅੱਛਾ, ਜ਼ਿਕਰ ਕਰ ਰਹੇ ਸੀਗੇ ਕਿ ਜਿਹੜੀ ਇੰਸ਼ੋਰੈਂਸ ਹੈ, ਕਈ ਵਾਰੀ ਤਾਂ ਅਸੀਂ ਇਹਦੇ ਤੇ ਸੋਚ ਵਿਚਾਰ ਕਰਦੇ ਕਰਦੇ ਬਹੁਤ ਇਹਨੂੰ ਡਿਲੇ ਕਰ ਦਿੰਦੇ ਹਾਂ, ਕਿਉਂਕਿ ਇੱਕ ਇਹਦੇ ਬਹੁਤ ਸਾਰੇ ਮਤਲਬ ਰੀਜ਼ਨ ਹੋ ਸਕਦੇ ਆ। ਕਈ ਵਾਰੀ ਇਹ ਹੁੰਦਾ ਵੀ ਬਹੁਤ ਸਾਰੇ ਲੋਕਾਂ ਨੂੰ ਪੁੱਛਣਾ ਕਿ ਇੰਸ਼ੋਰੈਂਸ ਕਰਾਉਣੀ ਚਾਹੀਦੀ ਹੈ ਜਾਂ ਨਹੀਂ, ਤਾਂ ਉਹ ਉਨੇ ਹੀ ਜ਼ਿਆਦਾ ਜਿੰਨੀਆਂ ਗੱਲਾਂ ਬਾਤਾਂ ਉਨੇ ਹੀ ਜ਼ਿਆਦਾ ਵਿਚਾਰ ਸੁਣਨ ਨੂੰ ਮਿਲ ਜਾਂਦੇ। ਕੋਈ ਕਹਿੰਦਾ ਕਰਾਉਣੀ ਚਾਹੀਦੀ, ਕੋਈ ਕਹਿੰਦਾ ਨਹੀਂ ਕਰਾਉਣੀ ਚਾਹੀਦੀ, ਤਾਂ ਉਹ ਕਨਫਿਊਜ਼ਨ ਹੋ ਜਾਂਦੀਆਂ ਨੇ। ਤੇ ਕਈ ਵਾਰੀ ਸਾਨੂੰ ਆਪਣੇ ਤੌਰ ਦੇ ਉੱਤੇ ਵੀ ਲੱਗਦਾ ਕਿ ਛੱਡ ਪਰੇ, ਆਪਾਂ ਇੰਨੇ ਕੁ ਪੈਸੇ ਦੇ ਕੇ ਇੰਸ਼ੋਰੈਂਸ ਕਿਉਂ ਕਰਾਉਣੀ, ਕੋਈ ਖਾਸ ਲੋੜ ਤਾਂ ਲੱਗਦੀ ਨਹੀਂ। ਸੋ ਇਹ ਕਰਦੇ ਕਰਦੇ ਬਹੁਤ ਡਿਲੇ ਹੋ ਜਾਂਦਾ ਕੰਮ, ਤੇ ਇਹਦੇ ਮਤਲਬ ਆਊਟਕਮਸ ਜਿਹੜੇ ਨੇ ਉਹ ਕੀ ਹੁੰਦੇ ਆ? ਨੁਕਸਾਨ ਹੁੰਦਾ ਹੈ ਜਾਂ ਫਿਰ ਨਾਰਮਲ ਰਹਿੰਦਾ ਜਾਂ ਕੋਈ ਫਾਇਦਾ?
ਹਾਂਜੀ ਜੀ, ਐਗਜ਼ਾਮਪਲ ਆਪਾਂ ਗੱਲ ਕਰਦੇ ਹਾਂ ਵੀ ਐਂ ਕਿ ਵੀ ਚਲੋ ਇੰਸ਼ੋਰੈਂਸ ਦੀ ਉਦੋਂ ਹੀ, ਹੁਣ ਫੋਨ ਆ, ਫੋਨ ਟੁੱਟੇ ਤੋਂ ਪਹਿਲਾਂ ਉਹਦੀ ਕਵਰੇਜ ਹੋ ਸਕਦੀ ਹੈ, ਬਾਅਦ ਚ ਕਵਰੇਜ ਨਹੀਂ ਹੋ ਸਕਦੀ।
ਹੂੰ ਹੂੰ ਹੂੰ
ਹੁਣ ਇੱਕ ਤਾਂ ਇਹ ਸਾਨੂੰ ਪਤਾ ਲੱਗ ਗਿਆ ਵੀ ਸਾਨੂੰ ਪਹਿਲਾਂ ਹੀ ਚੀਜ਼ ਕਰਾਉਣੀ ਪੈਣੀ ਹੈ।
ਹੂੰ
ਦੂਜੀ ਚੀਜ਼ ਹੈਗੀ ਜੀ, ਐਗਜ਼ਾਮਪਲ ਕੋਈ ਤੀਹ ਸਾਲ ਦੀ ਏਜ ਹੈ, ਐਗਜ਼ਾਮਪਲ ਜੇ ਆਪਾਂ ਕਹਿੰਦੇ ਕੋਈ ਪੰਜ ਲੱਖ ਦੀ ਕਵਰੇਜ ਕਰਾਉਂਦਾ, ਉਹ ਤੀਹ ਤੀਹ ਡਾਲਰ ਮਹੀਨੇ ਦੀ ਕਿਸ਼ਤ ਬਣਦੀ, ਵੀਹ ਸਾਲ ਟਰਮ ਕਰਾਉਂਦਾ।
ਹੂੰ ਹੂੰ
ਹੁਣ ਜੇ ਉਹੀ ਇਨਸਾਨ ਉਹ ਕਹਿੰਦਾ ਮੈਂ ਵੇਟ ਕਰਦਾ ਵੀਹ ਸਾਲ, ਜਦੋਂ ਪੰਜਾਹ ਦਾ ਹੋਊ ਤਾਂ ਇੰਸ਼ੋਰੈਂਸ ਕਰਾਊਂਗਾ, ਉਦੋਂ ਇੱਕ ਸੌ ਵੀਹ ਡਾਲਰ ਤੋਂ ਲੈ ਕੇ ਡੇਢ ਸੌ ਡਾਲਰ ਤੱਕ ਕਿਸ਼ਤ ਬਣ ਸਕਦੀ ਹੈ, ਸ਼ਰਤੇ ਉਹਨਾਂ ਦੀ ਸਿਹਤ ਸਹੀ ਹੋਵੇ।
ਹੂੰ ਹੂੰ ਜੀ ਹੂੰ
ਹੁਣ ਤੁਸੀਂ ਇਹ ਦੇਖੋ, ਵੀਹ ਸਾਲ ਪਹਿਲਾਂ ਤਾਂ ਇੰਸ਼ੋਰੈਂਸ ਤੋਂ ਬਗੈਰ ਕੱਢੇ, ਫਿਰ ਉਹ ਤੋਂ ਬਾਅਦ ਜਿਹੜੇ ਨੇ ਉਹੀ ਜਿਹੜੇ ਵੀਹ ਸਾਲਾਂ ਦੀ ਕਿਸ਼ਤ ਆ, ਇੱਕ ਤਾਂ ਅਸੀਂ ਵੱਧ ਦੇ ਰਹੇ ਹਾਂ।
ਹੂੰ ਹੂੰ
ਹੁਣ ਉਹੀ ਜੇ ਅਸੀਂ ਗੱਲ ਕਰਦੇ ਹਾਂ, ਹਜ਼ਾਰਾਂ ਹੀ ਡਾਲਰ ਅਸੀਂ ਵੱਧ ਦੇ ਤੇ।
ਹੂੰ ਜੀ
ਹੁਣ ਇੱਕ ਤਾਂ ਰਿਸਕ ਵੀ ਰੱਖਿਆ, ਹੁਣ ਇਹ ਵੀ ਜਿੰਨਾ ਅਸੀਂ ਲੇਟ ਕਰੀ ਜਾਂਦੇ ਉਹਨਾਂ ਉਹ ਵੀ ਹੋ ਗਿਆ।
ਹੂੰ ਹੂੰ
ਜੇ ਸਿਹਤ ਠੀਕ ਨਹੀਂ ਹੈਗੀ, ਇੰਸ਼ੋਰੈਂਸ ਸਿਹਤ ਨਾਲ ਮਿਲਦੀ ਹੈ, ਨਾ ਕਿ ਸਾਨੂੰ ਅਹ, ਪੈਸਾ ਨਾਲ ਲੈ ਸਕਦੇ ਹਾਂ।
ਹੂੰ ਹੂੰ
ਸਿਹਤ ਵਧੀਆ ਨਹੀਂ ਹੈਗੀ ਤੇ ਅਸੀਂ ਇੰਸ਼ੋਰੈਂਸ ਨਹੀਂ ਖਰੀਦ ਸਕਦੇ। ਇਸ ਕਰਕੇ ਜਿੰਨੀ ਛੇਤੀ ਕਰਾਉਂਦੇ ਉਸ ਚੀਜ਼ ਦਾ ਅਸੀਂ ਤਾਂ ਹੀ ਸਾਨੂੰ ਫਾਇਦਾ ਤੇ ਸਾਨੂੰ ਚੀਜ਼ ਸਸਤੀ ਮਿਲਦੀ ਹੈ।
ਹੂੰ ਜੀ ਬਿਲਕੁਲ। ਅ, ਅੱਛਾ, ਅ, ਸਸਤੇ ਦੀ ਗੱਲ ਕੀਤੀ ਜਾਵੇ ਤਾਂ ਹੁਣ ਇਹਨਾਂ ਦਿਨਾਂ ਦੇ ਵਿੱਚ ਜੋ ਜੋ ਵੀ ਚੇਂਜਸ ਆ ਰਹੇ ਨੇ, ਮ, ਅ, ਮ, ਹਮੇਸ਼ਾ ਇਸ you know market ਦੇ ਹਿਸਾਬ ਦੇ ਨਾਲ ਵੀ ਇੰਸ਼ੋਰੈਂਸ ਬਦਲਦੀਆਂ ਰਹਿੰਦੀਆਂ ਨੇ, ਤਾਂ ਰੇਟ ਜਿਹੜੇ ਨੇ ਕੀ ਉਹ ਲੋਕਾਂ ਦੇ ਹਿਸਾਬ ਦੇ ਨਾਲ, ਉਹਨਾਂ ਦੀ ਪਾਕਟ ਦੇ ਹਿਸਾਬ ਨਾਲ ਚੱਲ ਰਹੇ ਨੇ ਜਾਂ ਫਿਰ ਉਸ ਤੋਂ ਅਪ ਜਾ ਰਹੇ ਆ?
ਹਾਂਜੀ, ਬਿਲਕੁਲ, ਇੰਸ਼ੋਰੈਂਸ ਦੀਆਂ ਜ਼- ਜ਼ਰੂਰਤਾਂ ਦੇ ਹਿਸਾਬ ਨਾਲ ਰੇਟ ਬਣ ਸਕਦੇ ਆ ਬਿਲਕੁਲ।
ਹੂੰ ਹੂੰ
ਜਿਹੜੀ ਨੀਡ ਹੈ, ਨੀਡ ਪਹਿਲਾਂ ਹੋਣੀ ਚਾਹੀਦੀ ਹੈ।
ਹੂੰ
ਫਿਰ ਉਸ ਤੋਂ ਬਾਅਦ ਜਿਹੜਾ ਕੁਐਸਚਨ ਆਉਂਦਾ ਬਜਟ।
ਹੂੰ
ਬਜਟ ਉਹੀ ਐਗਜ਼ਾਮਪਲ ਆਪਾਂ ਕੀਤੀ, ਉਹੀ ਚੀਜ਼ ਤੀਹ ਡਾਲਰ 'ਚ ਵੀ ਹੋ ਸਕਦੀ ਹੈ, ਇੱਕ ਇੱਕ ਸਮਾਂ ਡੇਢ ਸੌ ਦੇਣਾ ਪੈਣਾ।
ਜੀ।
ਫਿਰ ਅਸੀਂ ਜਦੋਂ ਪਰਿਵਾਰਾਂ 'ਚ ਦੇਖਦੇ ਹਾਂ ਬਜਟ ਕੀ ਹੈਗਾ, ਬਜਟ ਦੇ ਹਿਸਾਬ ਨਾਲ ਉਸ ਤਰੀਕੇ ਨਾਲ ਇੰਸ਼ੋਰੈਂਸ ਵੀ ਘਟਾ ਵਧਾ ਸਕਦੇ ਹਾਂ।
ਹੂੰ ਹੂੰ
ਇੰਸ਼ੋਰੈਂਸ ਐਗਜ਼ਾਮਪਲ ਤੀਹ ਸਾਲ ਦੀ ਟਰਮ ਹੀ ਲੈਣੀ, ਐਟਲੀਸਟ ਟਰਮ ਵੱਡੀ ਹੋਵੇ, ਉਨੀ ਕਵਰੇਜ ਸਾਨੂੰ ਚਾਹੀਦੀ ਚਾਹੀਦੀ ਹੈ।
ਹੂੰ ਹੂੰ
ਉਹ ਅਸੀਂ ਥੋੜ੍ਹਾ ਪੈਸੇ 'ਚ ਵੀ ਕਰਾ ਸਕਦੇ, ਟਰਮ ਛੋਟੀ ਵੀ ਕਰਾ ਸਕਦੇ ਹਾਂ।
ਹੂੰ
ਹੁਣ ਜੇ ਸੇਵਿੰਗ ਨਹੀਂ ਕਰਾਉਣੀ, ਸੇਵਿੰਗ ਬਾਅਦ 'ਚ ਵੀ ਐਡ ਕਰ ਸਕਦੇ ਹਾਂ।
ਹੂੰ
ਐਂਡ ਆਫ the ਡੇ ਇਹ ਹੈ ਵੀ ਸਾਨੂੰ ਕਿਸ਼ਤ ਨਹੀਂ ਚੁੱਭਣੀ ਚਾਹੀਦੀ। ਜੇ ਕਿਸ਼ਤ ਸਾਨੂੰ ਚੁੱਭਦੀ ਹੈ, ਉਹ ਚੀਜ਼ ਵਧੀਆ ਨਹੀਂ ਹੈਗੀ।
ਹੂੰ ਹੂੰ
ਸੋ ਇਸੇ ਕਰਕੇ ਵੀ ਕਿਸ਼ਤ ਬੁੱਕਲ 'ਚ ਰਵੇ ਤਾਂ ਹੀ ਵਧੀਆ ਉਹ ਚੀਜ਼ ਚੱਲਦੀ ਵੀ ਹੈ, ਨਹੀਂ ਤਾਂ ਕਿਸ਼ਤ ਸਾਨੂੰ ਪਹਿਲੇ ਤੇ ਭਾਵੇਂ ਚੀਜ਼ ਚੰਗੀ ਵੀ ਹੋਵੇ, ਉਹ ਬੰਦ ਹੋ ਜਾਣੀ।
ਹੂੰ ਜੀ। ਹੂੰ
ਇਹ ਮਾਰਕੀਟ ਦੇ ਹਿਸਾਬ ਨਾਲ ਰੇਟਾਂ ਦਾ ਬਾਹਲਾ ਫਰਕ ਨਹੀਂ ਪੈਂਦਾ, ਕਿਉਂਕਿ ਜੇ ਆਪਾਂ ਰੇਟ ਉਹੀ ਰਹਿੰਦੇ ਨੇ ਲੌਂਗ ਟਰਮ ਤੱਕ।
ਹੂੰ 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 ਜੀ।
Because ਹੁਣ ਜੇ ਲਾਈਫ ਇੰਸ਼ੋਰੈਂਸ ਦੀ ਗੱਲ ਕਰਦੇ ਹਾਂ, ਟਰਮ ਇੰਸ਼ੋਰੈਂਸ ਦੇ ਰੇਟ ਮਾੜੇ ਮੋਟੇ ਘਟਦੇ ਵੱਧਦੇ ਰਹਿੰਦੇ ਨੇ, ਕਿਉਂਕਿ ਜਿਹੜੇ ਕੰਪਨੀਜ਼ ਨੇ ਅਗਰੈਸਿਵ ਨੇ ਟਰਮ ਵਾਸਤੇ ਵੀ ਸਾਡੇ ਕੋਲ ਤੁਸੀਂ ਆਓ, ਉਹ ਅਸੀਂ ਬਿਲਕੁਲ ਡਿਜ਼ਾਈਨ ਕਰ ਸਕਦੇ ਹਾਂ ਕਲਾਇੰਟ ਦੀ ਜ਼ਰੂਰਤਾਂ ਦੇ ਹਿਸਾਬ ਨਾਲ।
ਹੂੰ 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 ਜੀ। ਅੱਛਾ ਪਰਮਿੰਦਰ ਜੀ, ਅਹ ਇਹ ਵੀ ਕਿਹਾ ਜਾਂਦਾ ਵੀ ਅਹ ਜ਼ਿਆਦਾਤਰ ਇੰਸ਼ੋਰੈਂਸ ਕੰਪਨੀਆਂ ਦੇ ਉੱਤੇ ਵੀ ਕਈ ਵਾਰੀ ਸਵਾਲ ਉੱਠ ਜਾਂਦੇ ਨੇ ਜਾਂ ਫਿਰ ਬਾਹਰੋਂ ਗੱਲਾਂ ਬਾਤਾਂ ਸੁਣਨ ਨੂੰ ਮਿਲ ਜਾਂਦੀਆਂ ਕਿ ਅਹ ਪੈਸੇ ਜਿਹੜੇ ਕਲੇਮ ਹੁੰਦੇ ਆ, ਉਹ ਕਲੇਮ ਦੇ ਪੈਸੇ ਨਹੀਂ ਮਿਲਦੇ। ਕੀ ਇਹ ਸੱਚ ਹੈ? ਹੁੰਦਾ ਕੁਝ ਕੰਪਨੀਆਂ ਦੇ ਵਿੱਚ ਏਦਾਂ?
ਐਂਡ ਇੱਦਾਂ ਨਹੀਂ ਹੁੰਦਾ, ਬਿਲਕੁਲ ਇਹ ਮਿੱਥ ਹੈ ਵੀ ਅਸੀਂ ਸੋਚਦੇ ਰਹਿੰਦੇ, ਕਹਿੰਦੇ ਇੰਸ਼ੋਰੈਂਸ ਕੰਪਨੀਆਂ ਬਹਾਨਾ ਲੱਭਦੇ ਰਹਿੰਦੀਆਂ।
ਹੂੰ ਹੂੰ
ਮੈਂ ਆਪਦੀ ਐਕਸਪੀਰੀਅੰਸ ਦੇ ਨਾਲ ਹੁਣ ਤੱਕ ਛੇ life death benefit cheque deliver ਕੀਤੇ ਨੇ।
ਹੂੰ
ਹੁਣ ਇੱਕ ਜਿਹੜਾ ਲੇਟੈਸਟ ਕੀਤਾ, ਉਹ ਵੀ ਪਹਿਲੇ ਦੋ ਸਾਲਾਂ ਦੇ ਵਿੱਚ ਹੀ ਕਿਸੇ ਨੇ ਇੰਸ਼ੋਰੈਂਸ ਲਈ ਸੀ, ਉਹ ਨਹੀਂ ਰਹੇ, ਪਰ ਸੈਡ। ਪਰ ਜਦੋਂ ਇਹ ਚੀਜ਼ ਦੇਖਦੇ ਹਾਂ ਵਾਕਿਆ ਇੰਸ਼ੋਰੈਂਸ ਪਰਿਵਾਰ ਨੂੰ ਚੈੱਕ ਮਿਲਦਾ, ਫਿਰ ਮੈਂ ਉਸ ਚੀਜ਼ ਦੀ ਵੈਲਿਊ ਦੇਖਦਾ ਜੋ ਅਸੀਂ ਕੰਮ ਕਰ ਰਹੇ ਹਾਂ, ਉਹ ਚੀਜ਼ ਦੀ ਵੈਲਿਊ ਕੀ ਹੈਗੀ ਹੈ।
ਹੂੰ ਹੂੰ ਹੂੰ
ਜਿੰਨਾ ਵੱਡਾ ਉਹ ਜੀ- ਅਹ ਵੱਡਾ ਚੈੱਕ, ਉਨਾ ਹੀ ਛੋਟਾ ਲੱਗਦਾ ਵੀ ਨਹੀਂ ਡਿਲੀਵਰ ਕਰਦਾ ਵੀ ਹੁਣ ਸਾਰਾ ਕੁਝ ਖੜ ਗਿਆ ਇੱਥੇ ਆ ਕੇ।
ਹੂੰ
ਪਰ ਜਿਹੜਾ ਆਹ ਸੀਗਾ, ਕਿਉਂਕਿ ਆਹ ਪਹਿਲੇ ਦੋ ਸਾਲਾਂ ਦੇ ਵਿੱਚ ਕਲੇਮ ਆਉਂਦਾ ਕੰਪਨੀ ਦਾ ਕੰਟਰੈਕਟ ਦਾ ਕੰਟੈਸਟੇਬਿਲਿਟੀ, ਉਹ ਦੇਖਦੇ ਪਹਿਲੇ ਦੋ ਸਾਲਾਂ ਦੇ ਵਿੱਚ ਪਾਲਿਸੀ ਸਹੀ ਭਰੀ ਗਈ ਸੀ, ਹੈਲਥ ਕੰਡੀਸ਼ਨ ਸਹੀ ਦੱਸਿਆ ਗਿਆ ਸੀਗਾ।
ਹੂੰ ਹੂੰ
ਜੇ ਕੁਛ ਵੀ ਉੱਨੀ ਇੱਕੀ ਹੁੰਦੀ ਹੈ ਤੇ ਕੰਪਨੀ ਨਾ ਕਰ ਸਕਦੀ। ਕੰਪਨੀ ਆਪਣੇ ਕੋਲੇ ਇੱਕ ਜਿਹੜੇ ਕਹਿੰਦੇ ਬਰੀਕ ਅੱਖਰਾਂ 'ਚ ਲਿਖਿਆ ਹੁੰਦਾ ਵੀ ਸਾਡੇ ਕੋਲੇ ਨਾ ਕਰਨ ਦੀ ਸ਼ਮਤਾ ਹੈਗੀ ਆ।
ਹੂੰ
ਤਾਂ ਇਹ ਜਿਹੜੀ ਗੱਲ ਕਰਦੇ ਹਾਂ, ਬਿਲਕੁਲ ਉਹਨਾਂ ਨੂੰ ਕਲੇਮ ਮਿਲਿਆ।
ਹੂੰ
ਪਰ ਇਹ ਇਹ ਚੀਜ਼ਾਂ ਬਿਲਕੁਲ ਕੰਪਨੀਆਂ ਕਲੇਮ ਦਿੰਦੀਆਂ ਨਹੀਂ। ਹੁਣ ਡਿਸੇਬਿਲਿਟੀ ਦੇ ਤੇ ਟਰੈਵਲ ਇੰਸ਼ੋਰੈਂਸ ਦੇ ਕਲੇਮ ਤਾਂ ਆਉਂਦੇ ਰਹਿੰਦੇ ਨੇ, ਲਾਈਫ ਇੰਸ਼ੋਰੈਂਸ ਦੇ ਕਲੇਮ ਘੱਟ ਆਉਂਦੇ ਕਿਉਂਕਿ ਚਾਂਸ ਘੱਟ ਨੇ ਡੈਥ ਦੇ।
ਹੂੰ ਹੂੰ ਹੂੰ
ਪਰ ਜਦੋਂ ਆਉਂਦੇ ਨੇ, ਫਿਰ ਤੁਸੀਂ ਦੇਖਦੇ ਹੋ ਜਦੋਂ ਕੰਪਨੀਆਂ ਪੈਸੇ ਦਿੰਦੀਆਂ ਨੇ, ਬਿਲਕੁਲ ਇਹ ਕੰਪਨੀਆਂ ਦੇ do pay, because ਉਹਨਾਂ ਨੇ ਵੀ ਦੇਖਦੇ ਵੀ ਜਿੰਨੇ ਕਲੇਮ ਉਹ ਸੈਟਲ ਕਰਦੇ ਨੇ, ਉਹ ਵੀ ਦੇ ਆਪਦੇ ਵੱਲੋਂ ਵਧੀਆ ਦੱਸਣਾ ਚਾਹੁੰਦੇ ਸੀ, ਵਧੀਆ ਅਸੀਂ ਅਸੀਂ ਕਲਾਇੰਟਸ ਨੂੰ ਪੈਸੇ ਦਿੰਦੇ ਹਾਂ ਜੀ।
hmm ਜੀ, ਅੱਛਾ, T F S A ਹੋ ਗਿਆ ਜਾਂ ਫਿਰ ਕੋਈ ਹੋਰ ਸੇਵਿੰਗਸ ਹੋ ਗਈਆਂ, ਮ- ਮਤਲਬ ਇੰਸ਼ੋਰੈਂਸ ਹੋ ਗਈਆਂ, ਇਹ ਕਿੰਨੀਆਂ ਕੁ ਜ਼ਿਆਦਾ ਜ਼ਰੂਰੀ ਹੈ ਔਰ ਕੀ ਇਨਵੈਸਟਮੈਂਟ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ ਹਰ ਕਿਸੇ ਦੀ?
ਹਾਂਜੀ, ਬਿਲਕੁਲ। ਇਨਵੈਸਟਮੈਂਟ ਮੈਂ ਇਸ ਕਰਕੇ ਕਹਿੰਦਾ ਕਿਉਂਕਿ ਜਦੋਂ ਅਸੀਂ ਕੰਮ ਤੇ ਜਾਂਦੇ ਹਾਂ, ਪੈਸੇ ਲੈ ਕੇ ਆਉਂਦੇ ਹਾਂ। ਜਦੋਂ ਅਸੀਂ ਰਾਤ ਨੂੰ ਸੌਂਦੇ ਹਾਂ ਤਾਂ ਸਾਡੀ ਮਨੀ ਸਾਡੇ ਵਾਸਤੇ ਕੰਮ ਕਰੇ।
ਹੂੰ
ਤੇ ਇਸੇ ਕਰਕੇ ਮੈਂ ਹਰੇਕ ਨੂੰ ਇਨਕਰੇਜ ਕਰਦਾ, ਸੇਵਿੰਗ ਜ਼ਰੂਰ ਚਾਹੀਦੀ ਹੈ। ਬੈਂਕ ਅਕਾਊਂਟ 'ਚ ਪੈਸੇ ਪਏ ਨੂੰ ਸਾਡੀ ਮਨੀ ਘਟੀ ਜਾਂਦੀ ਹੈ।
ਹੂੰ ਹੂੰ ਹੂੰ
ਹੁਣ ਇਹ ਐਗਜ਼ਾਮਪਲ, ਜੇ ਉਹੀ ਚੀਜ਼ ਤੁਸੀਂ ਇਨਵੈਸਟ ਕੀਤੀ ਹੋਈ ਹੈ, T F S tax free money grow ਹੋ ਰਹੀ ਹੈ, ਇਹ ਤੋਂ ਵਧੀਆ ਅਕਾਊਂਟ ਕੀ ਹੋ ਸਕਦਾ?
ਹੂੰ ਹੂੰ ਜੀ।
ਕਿਸੇ ਨੇ ਆਰ ਐਸ ਪੀ ਅਕਾਊਂਟ ਖੋਲ੍ਹਣਾ, ਟੀ ਐਫ ਐਸ ਅਕਾਊਂਟ ਹੈ, ਕਿਉਂਕਿ ਇਹ ਤਾਂ ਕਰਕੇ ਖੁਲ੍ਹਾਉਂਦੇ ਹਾਂ ਵੀ ਸਾਡਾ ਲਾਈਫ ਸਟਾਈਲ ਵਧੀਆ ਰਹੇ।
ਹੂੰ ਹੂੰ ਹੂੰ
ਜਦੋਂ ਸਾਨੂੰ ਲੋੜ ਹੈ, ਸਾਨੂੰ ਰਿਟਾਇਰ ਹੋਵਾਂਗੇ, ਸਾਨੂੰ ਮਨੀ ਦੀ ਲੋੜ ਹੈ, ਸਾਡੇ ਕੋਲੇ ਮਨੀ ਪਈ ਹੈ, ਨਾਲ ਨਾਲ ਦੋ ਬੰਦੇ ਐਕਸਟਰਾ ਕੰਮ ਕਰ ਰਹੇ ਨੇ।
ਹੂੰ ਜੀ।
ਤੇ ਜਿੱਦਾਂ ਮਨੀ ਹੈ, ਤੁਸੀਂ ਆਪ ਡਿਫਰੈਂਟ ਅਕਾਊਂਟ ਕਰ ਰਹੇ, ਉਹ ਵੀ ਗਰੋ ਕਰ ਰਹੇ ਨੇ। ਨਾਲੇ ਸਾਨੂੰ ਪਤਾ ਵੀ ਰਿਟਾਇਰ ਹੋਣਾ, ਅਸੀਂ ਇਹ ਤਾਂ ਨਹੀਂ ਸਾਰੀ ਉਮਰ ਕੰਮ ਕਰੀ ਜਾਣਾ।
ਹੂੰ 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 ਜੀ।
ਇੱਕ ਟਾਈਮ ਤੇ ਆ ਕੇ ਅਸੀਂ ਆਪਦੀ ਵੀ ਹੈਂਗ ਆਰ ਕੋਟ ਵੀ ਠੀਕ ਹੈ, ਹੁਣ ਕੰਮ ਨਹੀਂ ਕਰਨਾ।
ਹੂੰ ਹੂੰ ਜੀ।
ਇਸੇ ਕਰਕੇ ਇਨਵੈਸਟਮੈਂਟ ਬਹੁਤ ਜ਼ਰੂਰੀ। ਕਿਸੇ ਨੇ ਕੋਈ ਵੀ ਇਨਵੈਸਟਮੈਂਟ ਕੀਤੀ ਹੋਈ ਹੈ, ਆਪਦੀ ਸਟੇਟਮੈਂਟ ਜ਼ਰੂਰ ਦੇਖੋ, ਮਨੀ ਗਰੋ ਹੋ ਵੀ ਰਹੀ ਕਿ ਉੱਦਾਂ ਹੀ ਪਈ ਹੈ।
ਹੂੰ ਹੂੰ
ਸੋ ਇਹ ਚੀਜ਼ਾਂ ਦੀ ਖਿਆਲ ਰੱਖਣ ਦੀ ਲੋੜ ਹੈ ਜੀ।
ਹੂੰ ਜੀ, ਅੱਛਾ, ਡਿਸੇਬਿਲਿਟੀ ਜਿਹੜੀ ਇੰਸ਼ੋਰੈਂਸ ਹੈ, ਡਿਸੇਬਿਲਿਟੀ ਦੇ ਕੀ ਬੈਨੀਫਿਟ ਹੈ ਜਾਂ ਉਹਦੇ ਵਿੱਚ ਕੁਝ ਚੇਂਜਸ ਇਸ ਵੇਲੇ ਚੱਲ ਰਹੇ ਨੇ?
ਹਾਂਜੀ, ਡਿਸੇਬਿਲਿਟੀ ਸਾਡਾ ਪੇ ਚੈੱਕ ਪ੍ਰੋਟੈਕਟ ਕਰਦੀ ਹੈ, ਤਾਂ ਹਮੇਸ਼ਾ ਹਰੇਕ ਨੂੰ ਇਨਕਰੇਜ ਕਰਦਾ ਸਾਡਾ ਪੇ ਚੈੱਕ ਸਾਡਾ ਵੱਡਾ ਐਸੈਟ ਹੈ।
ਹੂੰ ਹੂੰ
ਪੇ ਚੈੱਕ ਆਉਂਦਾ ਘਰੇ ਸਾਰਾ ਕੁਝ ਚੱਲਦਾ, ਜੇ ਚੈੱਕ ਨਹੀਂ ਆਉਂਦਾ ਤਾਂ ਕੁਝ ਨਹੀਂ ਚੱਲਦਾ। ਤੇ ਇਸ ਕਰਕੇ ਡਿਸੇਬਿਲਿਟੀ ਇੰਪੋਰਟੈਂਟ ਹੈ, ਸਪੈਸ਼ਲੀ ਭਾਵੇਂ ਕੋਈ ਊਬਰ ਚਲਾਉਂਦਾ, ਟੈਕਸੀ ਚਲਾਉਂਦਾ, ਟਰੱਕ ਚਲਾਉਂਦਾ, ਉਹਨੂੰ ਪਤਾ ਵੀ ਜੇ ਕੰਮ ਤੇ ਜਾਣਗੇ ਤਾਂ ਪੈਸੇ ਆਉਣੇ ਨੇ।
ਹੂੰ ਜੀ। ਹੂੰ ਹੂੰ
ਹੁਣ ਉਹਦੇ 'ਚ ਉਹ ਉਹ ਚੀਜ਼ਾਂ ਖਿਆਲ ਰੱਖਣ ਦੀ ਲੋੜ ਹੈ। ਨਾਲੇ ਜੇ ਕੋਈ ਪ੍ਰੋਫੈਸ਼ਨਲ ਹੈ, ਡਾਕਟਰ ਹੈ, ਡੈਂਟਿਸਟ ਹੈ, ਵੈਟ ਹੈ, ਉਹਨੂੰ ਪਤਾ ਜੇ ਕੰਮ ਤੇ ਜੇ ਕੋਈ ਇੰਜਰੀ ਹੋ ਜਾਂਦੀ ਹੈ, ਸਿਕਨੈਸ ਹੋ ਜਾਂਦੀ ਹੈ, ਭਾਵੇਂ ਸੌਫਟ ਟਿਸ਼ੂ ਵੀ ਹੋਵੇ, ਹੁਣ ਬਾਂਹ ਹੀ ਨਹੀਂ ਚੱਕ ਹੁੰਦੀ, ਉਹਨੂੰ ਪਤਾ ਵੀ ਕੰਮ ਹੀ ਆਪਰੇਟ ਬਾਂਹ ਨਾਲ ਕਰਨਾ।
ਹੂੰ ਬਿਲਕੁਲ। ਹੂੰ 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 ਹੂੰ
ਉਹ ਚੀਜ਼ਾਂ ਕਰਕੇ ਡਿਸੇਬਿਲਿਟੀ ਹੈ ਬਿਗ ਲਾਇਬਿਲਿਟੀ ਹੋ ਸਕਦੀ, ਸਪੈਸ਼ਲੀ ਪ੍ਰੋਫੈਸ਼ਨਲ ਵਾਸਤੇ।
ਹੂੰ ਜੀ।
ਤਾਂ ਹਰੇਕ ਨੂੰ ਇਨਕਰੇਜ ਕਰਦਾ, ਸਪੈਸ਼ਲੀ ਜਦੋਂ ਓਨ ਆਕੂਪੇਸ਼ਨ ਦੀ ਗੱਲ ਕਰਦੇ ਹਾਂ, ਜਿਹੜਾ ਕੰਮ ਉਹ ਕਰਦੇ ਨੇ, ਉਹ ਡੈਂਟਿਸਟ ਹੈ, ਉਹ ਡੈਂਟਿਸਟ ਦੇ ਕੰਮ ਕਰ ਸਕਦਾ।
ਹੂੰ ਹੂੰ ਹੂੰ
ਉਹਨੂੰ ਇਹ ਤਾਂ ਨਹੀਂ ਕਹਿ ਸਕਦੇ ਭਾਈ ਹੁਣ ਤੂੰ ਕੰਮ ਤਾਂ ਕਰ ਸਕਦਾ, ਬਹਿ ਹੀ ਸਕਦਾ, ਟਰੱਕ ਚਲਾ ਲਾ, ਕਿਉਂਕਿ ਉਹਨੇ ਪੜ੍ਹਾਈ ਕੀਤੀ ਉਸ ਚੀਜ਼ ਬਾਰੇ।
ਹੂੰ ਹੂੰ ਜੀ।
ਇਸ ਕਰਕੇ ਉਹ ਸਪੈਸ਼ਲੀ ਉਸੇ ਕਿੱਤੇ ਦੀ ਇੰਸ਼ੋਰੈਂਸ ਉਹਦੇ ਕੰਪਨੀ ਇਹ ਨਹੀਂ ਕਰ ਸਕਦਾ ਤੁਸੀਂ ਹੋਰ ਕੋਈ ਕੰਮ ਕਰ ਲਓ।
ਹੂੰ ਹੂੰ
ਉਹੀ ਕੰਮ ਬੰਦਾ ਨਹੀਂ ਕਰ ਸਕਦਾ ਤਾਂ ਡਿਸੇਬਲ ਹੈ, ਭਾਵੇਂ ਹੋਰ ਕੰਮ ਕੋਈ ਕਰ ਸਕਦਾ।
ਜੀ। ਬਿਲਕੁਲ।
ਇਸੇ ਕਰਕੇ ਡਿਸੇਬਿਲਿਟੀ is very important.
ਹੂੰ ਜੀ, ਅੱਛਾ, ਮਾਰਗੇਜ ਦੀ ਗੱਲ ਕੀਤੀ ਜਾਵੇ ਤਾਂ ਆਮ ਤੌਰ ਦੇ ਉੱਤੇ ਬੈਂਕਾਂ ਦੇ ਵਿੱਚ ਵੀ ਲੋਕੀ ਸੋਚਦੇ ਵੀ ਸ਼ਾਇਦ ਉੱਥੋਂ ਸਾਨੂੰ ਸਹੀ ਬੈਠੂਗੀ, ਤਾਂ ਬੈਂਕ ਦੇ ਵਿੱਚ ਜਾਣ ਦੇ ਨੁਕਸਾਨ ਜਾਂ ਫਾਇਦੇ ਕੀ ਹੋ ਸਕਦੇ ਆ ਔਰ ਆਪਣੇ ਤੌਰ ਦੇ ਉੱਤੇ ਜੇ ਪਰਸਨਲ ਕਰਵਾਉਣੀ ਆ ਤਾਂ ਉਹਦੇ ਕੀ ਨੁਕਸਾਨ ਤੇ ਫਾਇਦੇ ਆ?
ਹਾਂਜੀ, ਪਹਿਲੀ ਗੱਲ ਤਾਂ ਜੀ ਅਸੀਂ ਲੈਂਡਰ ਤੋਂ ਮੋਰਗੇਜ ਇੰਸ਼ੋਰੈਂਸ ਕਰਾਈ ਹੋਈ ਹੈ।
ਹੂੰ
ਪੈਸੇ ਅਸੀਂ ਦੇ ਰਹੇ ਹਾਂ, ਬੈਨੀਫਿਸ਼ਰੀ ਬੈਂਕ ਹੈ। ਹੁਣ ਇਹ ਵੀ ਪੈਸੇ ਆਪ ਦੇ ਆਪ ਦੇ ਆਪ ਅਸੀਂ ਆਪਦੇ ਪਰਿਵਾਰ ਨੂੰ ਪ੍ਰੋਟੈਕਟ ਕਰਨਾ ਕਿ ਬੈਂਕ ਨੂੰ ਪ੍ਰੋਟੈਕਟ ਕਰਨਾ, ਪਹਿਲਾਂ ਤਾਂ ਉਹ ਸੋਚੀਏ ਅਸੀਂ।
ਹਮ ਓਕੇ
ਇੱਕ ਚੀਜ਼ ਤੁਹਾਨੂੰ ਮਹਿੰਗੀ ਮਿਲਦੀ ਹੈ ਲੈਂਡਰ ਤੋਂ, ਤੁਸੀਂ ਆਪਦੀ ਲਾਈਫ ਇੰਸ਼ੋਰੈਂਸ ਸਸਤੀ ਹੈ।
ਹਮ
ਸਾਰਿਆਂ ਨਾਲੋਂ ਵੱਡਾ ਜਿਹੜਾ ਡਰਾਬੈਕ ਹੈਗਾ, ਅਸੀਂ ਪੈਸੇ ਦੇ ਰਹੇ ਹਾਂ, ਇਹ ਨਹੀਂ ਪਤਾ ਕਲੇਮ ਮਿਲਣਾ ਕਿ ਨਹੀਂ ਮਿਲਣਾ।
ਹਮ ਬਿਲਕੁਲ।
ਉਦੋਂ ਕੰਪਨੀਆਂ ਬਾਅਦ ਚ ਚੈੱਕ ਕਰਦੀਆਂ ਵੀ ਤੁਸੀਂ ਮੋਰਗੇਜ ਇੰਸ਼ੋਰੈਂਸ ਲੈ ਲਈ, ਵੀ ਤੁਸੀਂ ਐਲੀਜੀਬਲ ਸੀਗੇ ਕਿ ਨਹੀਂ ਸੀਗੇ। ਭਾਵੇਂ ਤੁਸੀਂ ਦਸ ਸਾਲ ਪੈਸੇ ਦੇ ਤੇ, ਕੰਪਨੀ ਕਹਿ ਦੇ ਸੌਰੀ, ਤੁਸੀਂ ਤਾਂ ਐਲੀਜੀਬਲ ਹੀ ਨਹੀਂ ਸੀ, ਤੁਸੀਂ ਇੰਸ਼ੋਰੈਂਸ ਤੋਂ ਭਾਵੇਂ ਪੈਸੇ ਦੇਈ ਜਾਂਦੇ ਹੋ।
ਹਮ ਹਮ ਹਮ
ਇੱਕ ਪਾਸੇ ਤੁਸੀਂ ਤੁਹਾਨੂੰ ਪਤਾ ਪੀਸ ਆਫ ਮਾਈਂਡ ਹੈ, ਤੁਹਾਡਾ ਮੈਡੀਕਲ ਹੋਇਆ, ਤੁਹਾਨੂੰ ਚਿੰਤਾ ਦੀ ਲੋੜ ਨਹੀਂ।
ਹਮ
ਜਿਹੜਾ ਜਿਹੜਾ ਪੀਸ ਆਫ ਪੇਪਰ ਹੈ, ਜਦੋਂ ਲੋੜ ਹੈ, ਅੱਵਲ ਤਾਂ ਲੋੜ ਨਾ ਪਵੇ, ਲੋੜ ਹੈ ਜੇ ਪੈਂਦੀ ਤਾਂ ਉਹ ਚੀਜ਼ ਪੇਪਰ ਕੰਮ ਕਰੂਗਾ ਤੇ it's win win situation.
ਹਮ ਜੀ।
ਤੇ ਇਹ ਸਾਰੀਆਂ ਚੀਜ਼ਾਂ ਅਸੀਂ ਦੇਖਦੇ ਹਾਂ, ਅਸੀਂ ਪੈਸੇ ਦੇ ਰਹੇ ਹਾਂ, ਸਾਨੂੰ ਪਤਾ ਹੀ ਨਹੀਂ ਕਵਰੇਜ ਮਿਲਣੀ ਕਿ ਨਹੀਂ, ਇਦੋਂ ਵੱਡਾ ਡਰਾਬੈਕ ਕੀ ਹੋ ਸਕਦਾ?
ਹਮ ਜੀ।
ਸੋ ਮੈਂ ਹਰੇਕ ਨੂੰ ਐਨਕਰੇਜ ਕਰਾਂ, ਮੋਰਗੇਜ ਇੰਸ਼ੋਰੈਂਸ ਕੋਈ ਲਈ ਹੋਈ ਹੈ, ਬਿਲਕੁਲ ਆਪਦੀ ਪਰਸਨਲ ਲਾਈਫ ਇੰਸ਼ੋਰੈਂਸ ਕਰਾਓ, ਤੁਹਾਨੂੰ ਫਾਇਦੇ ਹੀ ਫਾਇਦੇ ਨੇ।
ਹਮ ਹਮ
They don't have to think, just contact Think Insurance.
ਜੀ, ਅੱਛਾ, ਅਹ ਜਿਹੜੇ ਲੋਕ ਹਜੇ ਵੀ ਸੋਚ ਰਹੇ ਨੇ ਵੀ ਹੁਣ ਅਸੀਂ ਵਿਜ਼ਿਟ ਕਰੀਏ ਇੰਸ਼ੋਰੈਂਸ ਬਾਰੇ ਜਾਂ ਫਿਰ ਚਲੋ ਥੋੜੀ ਦੇਰ ਬਾਅਦ ਅਹ, ਮਤਲਬ ਸੋਚ ਲਵਾਂਗੇ ਇਸ ਬਾਰੇ, ਉਹਨਾਂ ਨੇ ਉਹਨਾਂ ਲਈ ਤੁਸੀਂ ਕੀ ਕਹਿਣਾ ਚਾਹੋਗੇ ਥਿੰਕ ਇੰਸ਼ੋਰੈਂਸ ਵੱਲੋਂ?
ਇਹ ਹੈ ਵੀ ਅਣਗਹਿਲੀ ਨਾ ਕਰੀਏ।
ਹਾਂ।
ਜਿੱਦਾਂ ਮੈਂ ਗੱਲ ਕਰ ਵੀ ਇੰਸ਼ੋਰੈਂਸ ਉਦੋਂ ਹੀ ਮਿਲਦੀ। ਹੁਣ ਬਹੁਤ ਅਮੀਰ ਬੰਦੇ ਨੇ, ਕਹਿੰਦੇ ਸਾਨੂੰ ਇੰਸ਼ੋਰੈਂਸ ਚਾਹੀਦੀ ਹੈ, ਪਰ ਉਹਨਾਂ ਦੀ ਸਿਹਤ ਅਲਾਉ ਨਹੀਂ ਕਰਦੀ।
ਹਮ ਹਮ
ਸੋ ਅਸੀਂ ਇਹ ਨਾ ਸੋਚੀਏ ਕੱਲ੍ਹ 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 ਕਦੀ ਨਹੀਂ ਆਉਣਾ, ਜਿਹੜਾ ਕੱਲ੍ਹ ਨਿਕਲ ਗਿਆ ਉਹੀ ਵਧੀਆ ਟਾਈਮ ਸੀ ਇੰਸ਼ੋਰੈਂਸ ਕਰਾਉਣ ਦਾ।
ਹਮ ਜੀ।
ਇਸ ਕਰਕੇ ਵੀ ਜੇ ਜ਼ਰੂਰਤ ਹੈਗੀ ਹੈ, ਜ਼ਰੂਰਤਾਂ ਦੇ ਹਿਸਾਬ ਨਾਲ ਤੁਸੀਂ ਪ੍ਰੋਫੈਸ਼ਨਲ ਨਾਲ ਬੈਠੋ।
ਹਮ
ਤੁਸੀਂ ਇਹ ਨਹੀਂ ਵੀ ਆਪਾਂ ਚਾਰ ਫੈਮਿਲੀ 'ਚ ਬੈਠੇ ਹਾਂ ਤੇ ਵੀ ਦੋਸਤਾਂ ਨਾਲ ਬੈਠੇ, ਉੱਥੇ ਆਪਾਂ ਸਲਾਹ ਕਰ ਲਈਏ, ਉੱਥੇ ਡਿਸੀਜਨ ਬਣਾ ਲਈਏ।
ਹਮ ਹਮ
ਕਿਉਂ ਜੇ ਹੁਣ ਮੈਨੂੰ ਡੈਂਟਲ ਇਸ਼ੂ ਹੈ ਤਾਂ ਮੈਂ ਡੈਂਟਿਸਟ ਕੋਲੇ ਜਾਊਂਗਾ, ਮੈਨੂੰ ਲੀਗਲ ਇਸ਼ੂ ਮੈਂ ਲਾਇਰ ਕੋਲੇ ਜਾਊਂਗਾ, ਫਿਰ ਉੱਥੋਂ ਸਲਾਹ ਲਵਾਂਗਾ।
ਹਮ
ਇਸੇ ਕਰਕੇ ਜੇ ਫਾਈਨੈਂਸ਼ੀਅਲ ਮੈਟਰ ਹੈ, ਤੁਸੀਂ ਇੰਸ਼ੋਰੈਂਸ ਐਡਵਾਈਜ਼ਰ ਦੇ ਨਾਲ ਬਹਿ ਕੇ ਫਿਰ ਤੁਸੀਂ ਦੇਖ ਸਕਦੇ ਹੋ ਕੀ ਤੁਹਾਡੀਆਂ ਜ਼ਰੂਰਤਾਂ ਨੇ।
ਹਮ ਜੀ। ਹਮ
Don't ignore it. Ignore ਕਰੇ ਨਾ ਸਾਡੇ ਰਿਸਕ ਚਲੇ ਨਹੀਂ ਜਾਣੇ, ਰਿਸਕ ਉੱਥੇ ਹੀ ਰਹਿਣੇ ਨੇ।
ਜੀ। ਹਮ
ਇਸੇ ਕਰਕੇ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ, ਉਹਨੂੰ ਅਸੀਂ ਇਗਨੋਰ ਨਾ ਕਰੀਏ ਜੀ।
ਜੀ, thank you so much.
Thank you.
So ਜੇ ਹਜੇ ਵੀ ਤੁਹਾਡੇ ਕੋਈ ਸਵਾਲ ਹੈ ਜਾਂ ਫਿਰ ਸੋਚ ਵਿਚਾਰ ਤੁਹਾਡੇ ਅੰਦਰ ਚੱਲ ਰਿਹਾ ਵੀ ਇੰਸ਼ੋਰੈਂਸ ਅਸੀਂ ਕੋਈ ਵੀ ਕਰਾਉਣੀ ਹੈ ਤਾਂ ਉਹਦੀ ਜਾਣਕਾਰੀ ਜਿਹੜੀ ਹੈ ਉਹ ਹੋਣੀ ਲਾਜ਼ਮੀ ਹੈ, ਤਾਂ ਕਿਸੇ ਗਰੁੱਪ 'ਚ ਬੈਠ ਕੇ ਡਿਸਕਸ ਨਾ ਕਰੋ, ਬਲਕਿ ਥਿੰਕ ਇੰਸ਼ੋਰੈਂਸ ਤੁਸੀਂ ਆ ਜਾਓ, ਪਾਇਲ ਬਿਜ਼ਨਸ ਸੈਂਟਰ ਦੇ ਵਿੱਚ ਨੇ ਤੇ ਇਹਨਾਂ ਦੇ ਕੋਲੋਂ ਤੁਹਾਡੇ ਹਰ ਸਵਾਲ ਦਾ ਜਿਹੜਾ ਜਵਾਬ ਤੁਸੀਂ ਲੈ ਸਕਦੇ ਹੋ। ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।